ਹੁਣ ਕੀ ਕਰਾਂ, ਕੰਮ ਵੀ ਸਾਰਾ ਪਿਆ ਵਾ, ਕੁੜੀ ਵੀ ਨਹੀਂ ਠੀਕ ਹੁੰਦੀ ਤੇ ਮੰਮੀ ਨੂੰ ਕਹਿੰਦੀ ਆ, ਮੰਮੀ ਵੀ ਗਾੜੀਓਂ ਗਲ ਪੈਂਦੀ ਵੀ ਤੇਰੇ ਤੇ ਕੁੜੀ ਦਾ ਠੀਕ ਹੋਣਾ ਹੀ ਨਹੀਂਗਾ। ਹਾਂ, ਦੱਸ ਹੁਣ ਕੀ ਕਰਾਂ? ਹੁਣ ਵੀ ਨਿਆਣੀ ਰੋਂਦੀ ਆ, ਖੇਡਦੀ ਨਹੀਂ ਤੇ ਕੰਮ ਕਿਵੇਂ ਚੁੱਕ ਕੇ ਕਰਾਂ? ਮੰਮੀ ਵੀ ਉਹਦੇ ਦੱਸ ਬੈਠੀ ਰਹਿੰਦੀ। ਹਾਂ ਪੁੱਤ। ਹਾਂ, ਕੋਈ ਨੀ। ਤੇ ਕੰਮ ਨਹੀਂ ਉਹ ਕਰਦੀ, ਸਾਰਾ ਦਿਨ ਮੰਜੇ ਤੋੜਦੀ ਰਹਿੰਦੀ ਵੇਲਾ ਜੀ ਹੈਂ। ਹਜੇ ਐ ਕੁੜੀਆਂ ਵਾਂਗੂ ਪਿਆ ਸਰੀਰ ਤੇ ਪਰ ਕੰਮ ਨੂੰ ਹੱਥ ਨਹੀਂ ਲਾਉਣਾ। ਜਿੱਥੋਂ ਨਹੁੰਆਂ ਦਿਖ ਜਾਣ, ਉੱਥੇ ਕੰਮ ਕਰਨ ਨੂੰ ਕਿੱਥੇ ਜੀ ਕਰਦਾ ਸੱਸਾਂ ਦਾ। ਪਹਿਲਾਂ ਭਾਵੇਂ ਸਾਰੇ ਹੀ ਕਰਦੀਆਂ ਹੋਣ, ਉਦੋਂ ਬਾਅਦ ਇਹਨਾਂ ਦੇ ਗਿੱਟੇ ਗੋਡੇ ਦੁਖਣ ਲੱਗ ਪੈਂਦੇ ਚੰਗੀਆਂ ਭਲੀਆਂ ਦੇ। ਹਾਂ, ਕਹਿੰਦੀ ਤੇ ਹੈਗੀ ਆ, ਹੁਣ ਜਾਣਾ ਤੇ ਪੈਣਾ ਹੀ ਆ। ਕੁਛ ਪੈਸੇ ਵੀ ਨਹੀਂ ਹੈਗੇ ਮੇਰੇ ਕੋਲ, ਪੈਸੇ ਵੀ ਦਊ ਤੇ ਫੇਰ ਹੀ ਆ। ਬੈਠੇ ਮੰਮੀ ਜੀ? ਮੈਂ ਨਾ ਤੁਹਾਨੂੰ ਕਹਿਣਾ, ਠੀਕ ਜੇ ਹੁਣ ਤੁਸੀਂ?
ਏਦਾਂ ਹੀ ਆ ਮਾੜਾ ਮੋਟਾ ਜਿਹਾ।
ਤੇ ਆ ਵੀ ਅਰਪਣ ਨਹੀਂ ਫੇਰ ਠੀਕ।
ਕੀ ਹੋ ਗਿਆ ਹੁਣ ਇਹਨੂੰ?
ਪੋਟੀਆਂ ਨਹੀਂ ਕਰਨੋਂ ਹਟਦੀ।
ਇਹਨੇ ਨੀ ਠੀਕ ਹੋਣਾ। ਉਸ ਤਰ੍ਹਾਂ ਕਿਤੇ ਫੇਰ 10-12 ਹਜ਼ਾਰ ਦੀ ਦਵਾਈ ਮੁੰਡੇ ਲਈ ਕਿਤੇ ਲਿਆ ਲਿਆ ਦੇ ਤੀ, ਟੈਸਟ ਕਰਾ ਲਏ ਵੰਨ ਸਵੰਨੇ। ਇਹਨੇ ਤਾਂ ਠੀਕ ਹੋਣਾ ਹੀ ਨਹੀਂ ਤੇਰੀ ਕੁੜੀ ਨੇ। ਤੂੰ ਤੇ ਸਾਰਾ ਘਰ ਬੋਝ ਹੀ ਪਾਦਾ ਕੁੜੀ ਤੇ ਲਟਾ ਦੇ। ਜਿਹੜੇ ਚਾਰ ਪੈਸੇ ਕਮਾਉਂਦਾ, ਝੋਨੇ ਔਂਤਰੇ ਉਹ ਸੁੱਕਣ ਡਏ, ਪਾਣੀ ਨਹੀਂ ਹੈਗਾ, ਦੂਹਰੇ ਦੂਹਰੇ ਕੱਦੂ ਵੱਜ ਕੇ ਝੋਨੇ ਲੱਗੇ, ਆਖਰਾਂ ਤਾਂ ਖਰਚਾ ਚੜਿਆ ਵਾ।
ਕੀ ਮੰਮੀ, ਹੁਣ ਉਹਦੇ ਵੱਸ ਥੋੜੀ ਨਿਆਣੀ ਦੇ, ਨਿਆਣੀ ਬਿਮਾਰ ਵਾ, ਹੁਣ ਉਹ ਥੋੜੀ ਕਹਿੰਦੇ ਵੀ ਆਪੇ ਮੈਂ ਬਿਮਾਰ ਹੋਈ ਰਵਾਂ। ਅਜੇ ਸਿਆਣਾ ਹੋਵੇ ਤਾਂ
ਤੂੰ ਵੀ ਪਖੰਡ ਬਥੇਰੇ ਕਰਦੀ ਆ, ਮਾੜੀ ਜਿਹੀ ਠੀਕ ਹੋ ਜਾਂਦੀ, ਕਦੀ ਉਹਨੂੰ ਕੁਛ ਖਵਾ ਦੇ, ਕਦੀ ਉਹਨੂੰ ਕੁਛ ਖਵਾ ਦੇ, ਪਾਈ ਦੀ ਪਾਈ ਦੀ ਬੰਦਾ ਉਹਨੂੰ ਚੀਜ਼ ਖਵਾਉਂਦਾ ਹੈਂ। ਮੈਨੂੰ ਤਾਂ ਉਹ ਵੇਖ ਔਂਤਰਾ ਵਿਹੜੇ ਦੇ ਵਿੱਚ ਹਵੇਲੀ ਚ ਵੇਖ ਕਿਤੇ ਕੂੜੇ ਦੇ, ਕਿਤੇ ਲਿਫਾਫੇ ਦੇ, ਕੀ ਤੂੰ ਔਂਤਰਾ ਗੰਦ ਪਾਇਆ ਵਾ, ਦੱਸ। ਇੱਥੇ ਕੋਈ ਆ ਜੇ ਤੇ ਕੀ ਕਿਸੇ ਨੂੰ ਕਹਿਣਾ?
ਮੰਮੀ ਦੱਸ ਹੁਣ ਮੇਰੇ ਤੋਂ ਤੇ
ਮੈਂ ਰੋਜ਼ ਹਵੇਲੀ ਹੂੰਝ ਲੈਨੀ, ਚੱਲ ਅੱਜ ਮੇਰਾ ਨਹੀਂ ਸਰੀਰ ਠੀਕ, ਤੂੰ ਉੱਥੇ ਹੀ ਕੂੜਾ ਵੇਖ ਕਿਤੇ ਕਿੱਡਾ ਬੁਰਾ ਲੱਗਣ ਡਿਆ ਇੱਥੇ, ਹੈਂ।
ਕੁਛ ਨਹੀਂ ਬੁਰਾ ਲੱਗਣ ਡਿਆ, ਉੱਤੋਂ ਤੇ ਮੰਮੀ ਮੀਂਹ ਆਉਂਦਾ, ਬੱਦਲ ਆਉਂਦੇ, ਇੱਥੇ ਕਿਹੜੇ ਪ੍ਰਾਹੁਣੇ ਤੁਰੇ ਆਉਂਦੇ। ਹੁਣ ਨਿਆਣੀ ਨਹੀਂ ਠੀਕ ਤੇ ਨਿਆਣੀ ਨੂੰ ਵੀ ਤਾਂ ਫੜਨਾ ਹੀ
ਨਿਆਣੀ ਨੂੰ ਕੁੱਛੜ ਚੁੱਕ ਛੱਡ, ਹੋਰ ਥੋੜੀ ਕੋਈ ਕੰਮ ਹੈਗਾ ਵਾ।
ਦੱਸ ਹੁਣ ਸੁੱਟ ਦਾਂ?
ਸੁੱਟ ਦੇ।
ਹੈਂ? ਠੀਕ ਨਹੀਂ ਗੀ ਤੇ ਉਹਨੂੰ ਦੱਸ ਸੁੱਟ ਦਾਂ? ਮੈਂ ਤੁਹਾਡੇ ਕੋਲ ਆਈ ਤੇ ਮੈਨੂੰ ਦਿਓ 200 ਕੁ ਰੁਪਈਆ ਤੇ ਮੈਂ ਇਹਦੀ ਦਵਾਈ ਲੈ ਕੇ ਆਵਾਂ।
ਮੇਰੇ ਕੋਲ ਨਹੀਂ 200 ਰੁਪਈਆ ਹੈਗਾ, ਪਿੰਡ ਵਾਲਾ ਡਾਕਟਰ ਹੈ, ਉਹਨੂੰ ਕਹਿ ਦੀਂ ਜਾ ਕੇ, ਨਾਂ ਲੈ ਦੀਂ ਉਹਨੂੰ ਕਿ ਮੰਮੀ ਆਪੇ ਪੈਸੇ ਦੇ ਜੂਗੀ ਤੇ ਦੇ ਦੂੰਗੀ ਮੈਂ ਜਾ
ਨਾਲ ਤੁਹਾਡਾ ਪੱਤਾ ਫੜੀ ਲਿਆਉਣੀ ਆ, ਤੁਸੀਂ ਆਉਂਦੇ ਨੂੰ ਥੋੜਾ ਬਹੁਤਾ ਕੁਛ ਕਰ ਦਿਓ, ਮੈਂ ਤਾਂ ਤੈਨੂੰ ਪਤਾ ਹਨੇਰਾ ਹੋ ਜਾਣਾ।
ਮੇਰੀ ਸੁਣ ਲੈ ਗੱਲ, ਮੇਰਾ ਨਹੀਂ ਸਰੀਰ ਸਹੀ, ਨਾ ਮੈਂ ਕੁਛ ਕਰਨਾ ਹੀ ਤੇ ਨਾ ਮੇਰੇ ਤੇ ਝਾਕ ਰੱਖੀਂ, ਮੈਂ ਆਪੇ ਪੱਤੇ ਆਪੇ ਮੰਗਾ ਲੂੰ ਆਪਣੇ ਮੁੰਡੇ ਤੋਂ, ਤੂੰ ਜਾ।
ਤੁਹਾਡਾ ਤੇ ਮੰਮੀ ਫਿਰ ਸਹੀ ਹੋਣਾ ਹੀ ਨਹੀਂ, ਮੈਂ ਤੇ ਕਿਸੇ ਦਿਨ ਵੀ ਨਹੀਂ ਵੇਖਿਆ ਵੀ ਤੁਹਾਡਾ ਸਰੀਰ ਸਹੀ ਹੈ। ਜਦੋਂ ਸ਼ਾਮਾਂ ਪੈ ਜਾਂਦੀਆਂ ਉਦੋਂ ਤੁਸੀਂ ਬਿਮਾਰ ਹੋ ਜਾਂਦੇ।
ਚਲੋ ਜਿਵੇਂ ਮਰਜ਼ੀ ਸਮਝ ਲੈ, ਪਰ ਮੇਰੇ ਕੋਲ ਕੰਮ ਨਹੀਂ ਹੁੰਦਾ। ਜਾ ਕੇ ਤੇ ਆਪਣਾ ਕੰਮ ਵੇਖ ਆ ਕੇ ਕਰਨਾ ਹੀ।
ਮੰਮੀ, ਕੰਮ ਹੁੰਦਾ ਕਿਹਦੇ ਕੋਲ ਆ? ਮੇਰੇ ਕੋਲ ਕਿਤੇ ਕੰਮ ਹੁੰਦਾ ਵਾ, ਹੈਂ? ਮੈਂ ਵੀ ਇਹਨੂੰ ਚੁੱਕ ਕੇ ਨਿਆਣੀ ਨੂੰ ਕਿੱਦਾਂ ਕੰਮ ਕਰਦੀ ਆ, ਮੈਨੂੰ ਪਤਾ ਵਾ।
ਤੂੰ ਦਵਾਈ ਲੈਣ ਜਾਣਾ ਕਿ ਮੇਰਾ ਇੱਥੇ ਸਿਰ ਖਾਣ ਆਈ?
ਵੀ ਬੰਦਾ ਲਾਗੋਂ ਮੇਰੇ ਵਰਗਾ ਤੁਹਾਡਾ ਸਰੀਰ ਪਿਆ, ਜੇ ਕੁੜੀਆਂ ਵਰਗਾ ਕੀ ਲਾਗੋਂ ਜੇ ਕੰਮ ਕਰ ਦੋਗੇ ਤੇ ਕੋਈ, ਤੇ ਵਿਹਲਿਆਂ ਨੂੰ ਤੇ ਫਿਰ ਬੈਠਿਆਂ ਨੂੰ ਇਦਾਂ ਹੀ ਹੋਣਾ ਵਾ।
ਤੂੰ ਨਾ ਬਹੁਤੀਆਂ ਮੈਨੂੰ ਮੱਤਾਂ ਜਿਹੀਆਂ ਨਾ ਦਿਆ ਕਰ, ਮੈਂ ਸਵੇਰੇ ਆਟਾ ਗੁੰਨ ਕੇ ਫੁਲਕੇ ਲਾ ਹੀ ਦਿੱਤੇ ਸੀਗੇ।
ਮੰਮੀ, ਤੁਹਾਨੂੰ ਮੈਂ ਮੱਤਾਂ ਨਹੀਂ ਦਿੰਦੀ, ਤੁਹਾਨੂੰ ਲੱਗਦਾ ਗੁੱਸਾ, ਪਰ ਥੋੜਾ ਜਿਹਾ ਤਾਂ ਤਰਸ ਖਾਣਾ ਹੁੰਦਾ। ਜੇ ਤੁਹਾਡੀ ਜਗ੍ਹਾ ਵੇਖ ਮੇਰੀ ਧੀ ਹੁੰਦੀ ਉੱਥੇ ਬੈਠੀ ਏਦਾਂ, ਤੇ ਫੇਰ?
ਹੈਂ, ਨਾਲ ਨਿਆਣੀ ਨੂੰ ਵੀ ਸਾਂਭਣਾ, ਨਾਲ ਘਰ ਦਾ ਕੰਮ ਵੀ ਕਰਨਾ।
ਤੇ ਤੂੰ ਨਿਆਣੀ ਤੇਰੀ ਨੂੰ ਮੈਂ ਨੀ ਸਾਂਭਦੀ, ਮੈਂ ਨੀ ਚੁੱਕਦੀ ਗੀ? ਸਵੇਰੇ ਆਟਾ ਗੁੰਨ ਕੇ ਰੋਟੀਆਂ ਹਰ ਰੋਜ਼ ਤੇ ਮੈਂ ਲਾਹ ਕੇ ਦਿੰਨੀ। ਚੌਂਕੇ ਦਾ ਉਤਲਾ ਪੁਤਲਾ ਤੂੰ ਕਰਨੀ।
ਹੁਣ ਤੂੰ ਮੈਨੂੰ ਖਲਾਰਾ ਵੀ ਕਹਿ ਤਾ, ਖਲਾਰਾ ਪਿਆ ਸਾਰਾ ਮੈਨੂੰ ਵੀ ਦਿਖਣ ਡਿਆ ਵਾ, ਪਰ ਨਹੀਂ ਉਹ ਕੁਛ ਕਰਨ ਦਿੰਦੀ। ਹੁਣ ਨਿਆਣੀ ਨੂੰ ਕੀ ਕਰੀਏ, ਉਹਦੇ ਕੀ
ਫੋਨ ਫਾਨ ਦੇ ਕੇ ਬਹਾ ਦੇ ਹੁਣ ਤਾਂ 24 ਘੰਟੇ ਨੂੰ ਫੋਨ 'ਚ ਵਾੜ ਛੱਡਦੀ, ਅੱਜ ਹੁਣ ਵੀ ਦੇ ਦੇ ਘੜੀ ਫੋਨ।
ਉਹ ਠੀਕ ਨਹੀਂ ਗੀ, ਨਹੀਂ ਪੈਂਦੀ, ਮੈਂ ਤੇ ਬਥੇਰਾ ਦੇਣ ਦੇ ਫੋਨ।
ਆ ਹੁਣ ਖੇਡੇ ਲੱਗ ਹੀ ਗਈ, ਤੇਰੇ ਨੀ ਪਖੰਡ ਮੁੱਕਦੇ, ਉਹ ਵੀ ਖੇਡੇ ਲੱਗੀ ਆ।
ਤੁਹਾਨੂੰ ਵੀ ਪਤਾ ਮੈਂ ਤੇ ਆਪ ਨੀ ਵਿਹਲੀ ਬਹਿ ਕੇ ਰਾਜੀ। ਚੱਲ ਕੰਮ ਕਰਦੀ
ਨਾ ਨਾ, ਤੂੰ ਤੇ ਬਹਿ ਕੇ ਰਾਜੀ ਨੀ, ਤਾਈਓ ਇੰਨੇ ਮੈਨੂੰ ਅੱਗੋਂ ਮਿਹਣੇ ਕਮੇਣੇ ਮਾਰਦੀ ਆ ਕਿ ਤੂੰ। ਚੱਲ ਮਾਂਜਾ ਫੜ, ਆਵੇ ਕੁੜੀ ਚੰਗੀ ਭਲੀ ਆ, ਘੜੀ ਕੁ ਨੂੰ ਮੁੰਡਾ ਆਉਂਦਾ ਤੇ ਅਸੀਂ ਦੋਵੇਂ ਜਾਣੇ ਦਵਾਈ ਦਵਾ ਲਿਆਉਣੇ। ਮਾਂਜਾ ਫੜ ਕੇ ਤੇ ਆਹ ਲਿਫਾਫੇ ਲਫੂਫੇ ਇਕੱਠੇ ਕਰਕੇ ਸਾਰੇ।
ਤੇ ਮੈਂ ਪਹਿਲਾਂ
ਬੈਠੀ ਰਹਿਣ ਦੇ ਮੇਰੇ ਕੋਲੇ। ਦਵਾਈ ਮੈਂ ਆਪੇ ਲੈ ਆਉਂਗੀ, ਨਾਲ ਉਹਨੂੰ ਫੜ ਕੇ ਮੋਟਰਸਾਈਕਲ ਤੇ ਚੱਲ ਜਾਂਗੇ ਅਸੀਂ, ਨਾਲੇ ਮੇਰੇ ਕੋਲ ਹੈ ਨਹੀਂ ਅਜੇ ਪੈਸੇ, ਦੋਧੀ ਆਉਂਦਾ ਤੂੰ ਪੈਸੇ ਫੜਦੀ, ਦਵਾਈ ਸ਼ਾਮਾਂ ਨੂੰ ਲੈ ਆਵਾਂਗੇ।
ਆਹੋ, ਆਂਦੀ ਨੀ ਸ਼ਾਮਾਂ ਜਿਹੀਆਂ ਤੁਰ ਪਊ, ਰੋਟੀਆਂ ਜਿਹੜੀਆਂ ਲਾਉਣੀਆਂ ਪੈਂਦੀਆਂ ਨਾ ਲਾਉਣੀਆਂ ਪੈਣ ਅੱਗ ਗਾੜੀ, ਤੇ ਮੈਂ ਤਾਂ ਕੱਲੀ ਨੇ ਠੇਕਾ ਲਿਆ ਵਾ ਵੀ ਅੱਗ ਗਾੜੀ 24 ਘੰਟੇ।
ਤੂੰ ਐਵੇਂ ਬਹੁਤਾ ਨਾ ਬੁੜ ਬੁੜ ਨਾ ਕਰਿਆ ਕਰ, ਤੇਰੀ ਜ਼ਬਾਨ ਗਿੱਠ ਲੱਗ ਗਈ ਆ, ਤੂੰ ਬੋਲਣ ਲੱਗੀ ਤੂੰ ਵੇਂਹਦੀ ਨੀ ਗੀ। ਤੇ ਕਿਸੇ ਦਿਨ ਮੇਰੇ ਕੋਲ ਤੂੰ ਵਢਾ ਲੈਣੀ ਆ। ਕਿਤੇ ਗਿੱਠ ਜ਼ਬਾਨ ਲੱਗੀ ਇਹਦੀ। ਕੰਮ ਕਰਨ ਨੂੰ ਮਰਦੀ ਜਾਂਦੀ ਤੇ ਦੋਵੇਂ ਟਾਈਮ ਮੈਂ ਰੋਟੀਆਂ ਲਾਹੁਣੀ, ਆਟਾ ਗੁੰਨ ਕੇ, ਉਤਲਾ ਪੁਤਲਾ ਉਹ ਵੀ ਨੀ ਇਹਦੇ ਕੋਲੋਂ ਹੁੰਦਾ ਗਾ। ਅੱਗੋਂ ਵੰਨ ਸਵੰਨੀਆਂ ਗੱਲਾਂ ਕਰਦੀ ਆਵੇ। ਚੰਗੀ ਭਲੀ ਕੁੜੀ ਦਾ ਤੇ ਬਹਾਨਾ ਹੀ ਨਿਆਣੀ ਦਾ, ਕੁੜੀ ਤੇ ਚੰਗੀ ਭਲੀ ਆਵੇ ਖੇਡਣ ਡਈ।
ਜੇ ਤੁਸੀਂ ਬਹਾਨੇ ਅਗਲੇ ਨਿਆਣੀ ਨੂੰ ਤੇ ਜੇ ਬਹਾਨੇ ਦਾ ਪਤਾ ਹੀ ਨਹੀਂ, ਆਪ ਬਹਾਨੇ ਮਾਰਦੀ ਕਿ ਅੱਜ ਮੈਨੂੰ ਆਹ ਹੋ ਗਿਆ, ਅੱਜ ਮੈਨੂੰ ਆਹ ਹੋ ਗਿਆ। ਜੇ ਕਵੇ ਤੇ ਮੈਂ ਗੁੱਸਾ, ਪਹਿਲਾਂ ਤਾਂ ਪੂੜੇ ਖਾਣ ਲੱਗੀ, ਮੈਂ ਬੇਚੈਨੀ ਸ਼ਰਾਬ ਦੇ ਕੇ ਤੇ ਮੈਂ ਨਾਲੋਂ ਨਾਲ ਕੱਢਾਂ, ਨਾਲੋਂ ਨਾਲ ਗਰਮ ਗਰਮ ਛਕੀ ਗਈ ਤੇ ਬਿਮਾਰ ਹੀ ਹੋਣਾ ਬੰਦਾ ਸਰੀਰ ਵੇਖ ਕੇ ਖਾ ਕੇ, ਉਦੋਂ ਤੇ ਐਂ ਡਿੱਗ ਜਾਂਦੀ।
ਕੀ ਬੁੜ ਬੁੜ ਇੱਥੇ ਕਰੀ ਜਾਨੀ ਆ?
ਕੁਛ ਨਹੀਂ, ਮੈਂ ਵੇਖਣ ਡਈ, ਮੈਂ ਕਿਹਾ ਮੈਂ ਛੇਤੀ ਛੇਤੀ ਲਾ ਲਾਂ ਝਾੜੂ। ਹੁਣ ਤੁਸਾਂ ਦਵਾਈ ਦਵਾ ਲਿਆਉਣੀ ਆ ਨਾ ਫਿਰ।
ਕੰਮ ਕਰ, ਦਵਾਈ ਮੈਂ ਆਪੇ ਕੁੜੀ ਨੂੰ ਦਵਾ ਲਿਆਉਂਗੀ। ਚੰਗੀ ਭਲੀ ਕੁੜੀ ਖੇਡਣ ਡਈ, ਤੇਰੇ ਆਪਣੇ ਪਖੰਡ ਨਹੀਂ ਮੁੱਕਦੇ, ਨਾਲ ਕੁੜੀ ਨੂੰ ਵੀ।
ਟਾਈਮ ਨਾਲ ਚੱਲ ਜਿਓ ਫਿਰ, ਮੇਰੇ ਹੋਰ ਵੀ ਪੱਠਾ ਡੱਕਾ ਵੀ ਕਰਨ ਵਾਲਾ ਨਾਲ ਤੇ ਮੈਂ
ਤੇਰੇ ਨਹੀਂ ਪਖੰਡ ਮੁੱਕਦੇ, ਕੁੜੀ ਨੂੰ ਵੀ ਨਾਲ ਉਹੋ ਜਿਹੀ ਕਰਦੀ ਪਈ ਤੂੰ। ਝਾੜੂ ਤਾਂ ਐਂ ਲਾਉਂਦੀ ਜਿਵੇਂ ਹੱਥ ਦੁਖਦੇ ਹੁੰਦੇ ਆ।
ਤੁਸੀਂ ਲਾ ਲਓ ਮੰਮੀ ਜੀ ਫਿਰ, ਮੈਂ ਰਹਿਣ ਦਿੰਨੀ। ਨਾਲੇ ਮੈਂ ਝਾੜੂ ਲਾਵਾਂ ਤੇ ਨਾਲੇ ਮੈਂ ਗੱਲਾਂ ਕਰਾਵਾਂ। ਬਥੇਰੀਆਂ ਕਰਾ ਲਈਆਂ, ਮੰਮੀ ਨੇ ਤਾਂ ਕਰਾਈਆਂ ਜਾਂਦੀਆਂ। ਹੁਣ ਜਿੰਨੇ ਦਾ ਜਵਾਬ ਮੰਗੂਗਾ, ਉਹਨੇ ਕਰਨਾ।
ਆਹੋ, ਗੱਲਾਂ ਤਾਂ ਤੈਨੂੰ ਗੋਲੀ ਮਾਰ ਦਿੱਤੀ, ਕੁੱਤੇ ਵਾਂਗੂ ਭੌਂਕਣਾ ਹੀ ਸਿੱਖੀ।
ਆ ਸਵੇਰੇ ਇੱਕ ਕੰਮ ਵਾਲੀ ਨੂੰ ਕਹੀ ਕਿ ਆ ਪੋਚਾ ਫਰਾਈਏ, ਸਾਰਾ ਮੀਂਹ ਨਾਲ ਝੜ ਗਿਆ।
ਕਿਉਂ, ਤੈਨੂੰ ਕੀ, ਤੇਰੇ ਹੱਥਾਂ ਨੂੰ ਕੀ ਕੋਹੜ ਹੈ? ਤੂੰ ਕੰਮ ਵਾਲੀ ਨੂੰ ਸੱਦਣਾ, ਕੰਮ ਵਾਲੀ ਤੇ 400 ਰੁਪਏ ਤੋਂ ਘੱਟ ਤੇ ਪੈਸੇ ਤੇ ਕਿੰਨਾ ਦਾ ਕੰਮ ਨਹੀਂ ਕਰਦੀਆਂ, ਇੰਨੇ ਪੈਸੇ ਕਿੱਥੋਂ ਲਿਆਉਣੇ? ਉਧਰੋਂ ਤਾਂ ਤੀਜੇ ਕੁ ਦਿਨ
ਨਾ ਮੇਰੇ ਤੋਂ ਲੱਗਣਾ, ਇੱਕ ਤੇ ਮੇਰੀ ਕੋਰ ਭਰੀ ਆ ਪੈਰ ਦੀ।
ਕੋਈ ਨਹੀਂ ਕੁਛ ਹੋਇਆ।
ਮੈਂ ਨੀ ਪੋਚਾ ਪਾਚਾ
ਇੱਕ ਤੇ ਕੀ ਨਾਂ ਲਈਦਾ, ਕੁੜੀ ਤੇ ਰੋਜ਼ ਪੈਸੇ ਲਟਾਈ ਜਾਨੀ ਆ।
ਬਾਅਦ ਚ ਬੁਰਾ ਲੱਗਦਾ ਵਾ, ਕੀ ਪਤਾ ਦੀਦੀ ਤੇ ਭਾਜੀ ਵੀ ਆ ਜਾਣ, ਰੱਖੜੀ ਤੋਂ ਆਈ ਆ, ਕਿਹੜੇ ਵੇਲੇ ਆ ਜਾਣਾ, ਬੁਰਾ ਲੱਗਦਾ ਨਾ ਆਖਣਾ ਲੈ ਕੇ ਚੱਜੀਆਂ ਕੋ ਪੋਚਾ ਬਣਾ ਫਿਰਿਆ।
ਹੁਣ ਆਪ ਤੇ ਤੈਨੂੰ ਹੀ ਕਹਿਣਾ, ਮੈਨੂੰ ਕਹਿਣਾ ਉਹਨਾਂ, ਜੋ ਮਰਜ਼ੀ ਕਰ।
ਮੈਨੂੰ ਤੇ ਮੈਂ ਤੇ ਆਪ ਫਿਰ ਚੱਲ ਜਾਣਾ ਕੀਤਾ ਕਰੇ ਤੇ ਮੈਂ ਤੁਹਾਨੂੰ ਤਾਂ ਹੀ ਆਖਦੀ ਜੇ ਫੇਰ ਨਾ ਮੈਂ ਤੇ ਆਪ ਰੱਖੜੀ ਬਾਰੇ ਇੱਥੇ।
ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਹੀ ਤੋਰਦੀ, ਤੂੰ ਤੇ ਤੁਰਨ ਵਾਲੀ ਬਣ ਇੱਕ ਵਾਰੀ। ਆਪਣੇ ਭਰਾ ਨੂੰ ਫੋਨ ਕਰ, ਜੇ ਰੱਖੜੀ ਬਹੁਤੀ ਜਾਣ ਔਖੀ ਤੇ ਇੱਥੇ ਆ ਕੇ ਤੇ ਬਣਾ ਲੇ। ਜਾਣਾ ਨੀ ਕਿਤੇ ਵੀ, ਮੇਰੇ ਕੋਲ ਨੀ ਕੰਮ ਹੁੰਦਾ, ਸਾਰੀ ਉਮਰ ਕੰਮ ਹੀ ਕਰ ਛੱਡੇ, ਹੁਣ ਗਾਂਹ ਗਾਂਹ ਕੰਮ ਹੀ ਕਰੀ ਜਾਣੇ ਮੈਂ।
ਪਤਾ ਨਹੀਂ ਕਿੰਨਾ ਕੁ ਮਗਰੋਂ ਹੁਣ ਰੰਗ ਲਾਉਣੇ ਆ, ਉਹਨਾਂ ਕੁ ਮਗਰੋਂ ਕਰ ਛੱਡੇ ਹੋਣੇ।
ਹੁਣ ਇਹ ਛੇਤੀ ਛੇਤੀ ਲਾ ਕੇ ਤੇ ਆ ਗੋਹਾ ਪਿਛਾਂਹ ਢਾ ਦੇ, ਮੁੰਡੇ ਨੇ ਆ ਕੇ ਡੰਗਰ ਚੋਣੇ ਆ।
ਮੰਮੀ ਨੌ ਲਿਆਂਦੀ ਸੀ ਕਿ ਮਸ਼ੀਨ ਲਿਆਂਦੀ ਸੀ? ਲਾਉਣ ਤੇ ਦਈ ਆ ਹੁਣ ਮੈਂ। ਡਾ ਕੇ ਤੇ ਮੈਂ ਸਾਰਾ ਕੰਮ ਨਹੀਂ ਕਰ ਦੇਣਾ ਵੀ ਪ੍ਰੈਸ਼ਰ ਵਾਲਾ ਰੱਖਿਆ ਵੀ ਮੈਂ ਦਵਾ ਦਵ ਸਾਰਾ ਕੰਮ ਕਰ ਦੇਣਾ। ਦੋ ਹੀ ਹੱਥ ਲੱਗੇ, ਚਾਰ ਨਹੀਂ ਲੱਗੇ।
ਤੂੰ ਕਿਸੇ ਦਿਨ ਮੇਰੇ ਕੋਲ ਗੁੱਸੇ ਵੱਲ ਲੈ ਲੈਣਾ ਜਿੰਨਾ ਤੂੰ ਬੋਲਣ ਡੈ ਪਈ, ਮੈਂ ਕਰਦੀ ਉਹਦੇ ਨਾਲ ਗੱਲ ਵੀ ਜਿੰਨਾ ਬਕਵਾਸ ਕਰਦੀ ਆ।
ਆਹੋ, ਤੁਸੀਂ ਉਹ ਦਰੀਜ ਲਾ ਲਓ ਤੁਸੀਂ। ਅੱਗੇ ਘਲਾ ਛੱਡਿਆ ਫੇਰ ਘਲਾ ਦੋ ਫਿਰ ਮੈਨੂੰ ਤਾਂ ਚੰਗਾ ਸਗੋਂ। ਮੈਂ ਨਹੀਂ ਹੁਣ ਨਹੀਂ ਆਉਂਦੀ ਫਿਰ ਮੈਂ 4 ਮਹੀਨੇ।
ਆਉਂਦੀ ਕਿਉਂ ਨੀ, ਉਹ ਤਾਂ ਤੈਨੂੰ ਹੱਥ ਜੋੜ ਕੇ ਕੱਢਦੇ ਵੀ ਲੈ ਜਾਓ ਇੱਥੋਂ। ਮਾਂ ਤੇਰੀ ਆਖਰਾਂ ਵਾਰੀ ਕਿੰਨੀ ਵਾਰੀ ਉਹਨੇ ਆਣ ਕੇ ਆਖਿਆ,
ਧੂਣੀ ਵੀ ਮੈਂ ਛੱਡ ਜਾਣੀ, ਨਾਲੇ ਪਤਾ ਲੱਗੂਗਾ ਮੈਂ ਕਿੱਦਾਂ ਕੰਮ ਕਰਦੀ।
ਕਿੰਨੀ ਵਾਰੀ ਉਹਨੇ ਆਣ ਕੇ ਆਖਿਆ ਵੀ ਚੱਲ ਇਹਦਾ ਸੁਭਾਅ ਹੀ ਏਦਾਂ ਦਾ, ਤੁਸੀਂ ਮਾੜਾ ਜਿਹਾ ਧੀਰਜ ਰੱਖ ਜਿਆ ਕਰੋ। ਸਾਰੀਆਂ ਕਰਤੂਤਾਂ ਤੇਰੀਆਂ ਮੈਨੂੰ ਦੱਸ ਕੇ ਜਾਂਦੀ
ਨਹੀਂ ਕੌਣ ਦੱਸ ਕੇ ਜਾਂਦੀ ਕਰਤੂਤਾਂ?
ਮਾਂ ਤੇਰੀ, ਹੋਰ ਕੌਣ ਦੱਸ ਕੇ ਜਾਂਦੀ?
ਨੀ ਮਾਵਾਂ ਨਹੀਂ ਏਦਾਂ ਦੀਆਂ ਧੀਆਂ ਦੀਆਂ ਗੱਲਾਂ ਕਰਦੀਆਂ ਹੁੰਦੀਆਂ।
ਕਿਉਂ ਨੀ ਕਰਦੀਆਂ?
ਆਪਣੀ ਘਰ ਨੂੰ ਕੰਮ ਕਰਨਾ ਪੈ ਗਿਆ ਤੇ ਮੈਂ ਕਈ ਵਾਰ ਫੋਨ ਤੇ ਸੁਣਿਆ, ਨਾ ਪੁੱਤ ਤੂੰ ਫਲਾਣਾ ਕੰਮ ਨਾ ਕਰ, ਆਪਣੀ ਸੱਸ ਨੂੰ ਕਿਹਾ ਕਰ, ਨਾ ਪੁੱਤ ਤੇਰੇ ਨਹੁੰ ਟੁੱਟ ਜਾਣਗੇ ਨਾ। ਮੈਂ ਵੀ ਤੇ ਕਿਸੇ ਦੀ ਧੀ ਆ, ਮੇਰੀ ਮਾਂ
ਉਹ ਤਾਂ ਸੱਸ ਨੂੰ ਕਰਨੀ ਨੀ ਦਿੰਦੀ, ਸਾਰਾ ਕੰਮ ਹੀ ਆਪ ਕਰਦੀ, ਉਹ ਤੇਰੇ ਵਾਂਗੂ ਥੋੜੀ ਲੜੂ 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 24 ਘੰਟੇ ਕਰਦੀ ਰਹਿੰਦੀ।
ਨੇ ਤੇ ਕਦੀ ਕੋਈ
ਬਕਵਾਸ ਕਰਨ ਤੇ ਸਾਰਾ ਦਿਨ ਲੰਘਾ ਦਿੰਨੀ।
ਨਾ ਤੇ ਹੁੰਜਤਾ ਵਾ ਨਾ ਹੁੰਜਿਆਂ ਵਰਗਾ ਹੀ ਲੱਗਦਾ। ਤੇ ਇਹਨਾਂ ਨੂੰ ਹੁਣ ਕੀ ਕਰਾਂ ਮੰਮੀ, ਸੁੱਟਦਾ ਕਿ ਲਾਉਣੀ ਰਾਤ ਨੂੰ ਧੂਣੀ ਆ ਵੀ ਲਾਈ ਆ ਰਾਤ ਨੂੰ ਫੇਰ ਸੁੱਟਤੀ ਤੇ ਫਿਰ ਰੌਲਾ ਪਊਗਾ ਵੀ ਧੂਣੀ ਲਾਉਣੀ।
ਮੇਰੇ ਸਿਰ 'ਚ ਪਾ ਦੇ, ਹੋਰ ਕੀ ਕਰਨਾ।
ਤੇ ਨਾਲੇ ਤੈਨੂੰ ਖਲਾਰਾ ਦੱਸਣ ਦਾ ਆ, ਮੈਂ ਤੇ ਰੱਖੇ ਕੱਟ ਕੇ ਵੀ ਜੇ ਧੁੱਪੇ ਸੁੱਕ ਜਾਣਗੇ ਧੂਣੀ ਲੱਗ ਜੂ।
ਆਹ ਇੰਨਾ ਘਾਹ ਵਾ, ਮੁੰਡਾ ਰਾਤ ਬਰਾਤੇ ਆ ਕੇ ਇੱਥੇ ਹਵੇਲੀ ਕੰਮ ਕਰਦਾ, ਨਾ ਜਾਣੇ ਕੋਈ ਚੀਜ਼ ਨਿਕਲ ਆਵੇ ਤੇ ਤੇਰੇ ਕੋਲ ਘਾਹ ਨੀ ਪੁੱਟਿਆ ਜਾਂਦਾ ਸਾਰਾ।
ਨਹੀਂ ਹੁਣ ਮੈਂ ਘਾਹ ਵੀ ਪੁੱਟਾਂ ਪਿਆ ਝਾੜੂ ਮੇਰੇ ਤੋਂ ਨਹੀਂ ਪੁੱਟਿਆ ਜਾਂਦਾ।
ਹਾਂ,
ਤੁਸੀਂ ਵਿਹਲੇ ਸਾਰਾ ਦਿਨ ਮੰਜਾ ਤੋੜਦੇ ਨੇ, ਤੁਹਾਡੇ ਕੋਲ ਘਾਹ ਨਹੀਂ ਪੁੱਟਿਆ ਜਾਂਦਾ।
ਲਾ ਲੈਂਦੀ ਟਾਈਮ ਨਾਲ ਸੁਰਖਾ ਬਿੰਦਾ ਤੇ ਫੱਬ ਕੇ ਬਹਿ ਜਾਂਦੀ, ਕੰਮ ਤੇਰੇ ਭਾਅ ਨੇ ਪਿਛਲਿਆਂ ਨੇ ਆ ਕੇ ਕਰਨੇ ਆ ਇੱਥੇ।
ਮੈਂ ਸੁੱਖੀ ਸਾਂਦੀ ਸੁਹਾਗਣ ਸੁਰਖਾ ਬਿੰਦਾ ਤੇ ਮੰਮੀ ਮੈਂ ਲਾਉਣਾ,
ਲਾ ਕੇ ਤੇ ਫੱਬ ਕੇ ਬਹਿ ਜਾਂਦੀ ਤੇ ਪਤਾ ਨੀ ਤੈਨੂੰ ਕੰਮ ਕਰਨਾ। ਉਹ ਤਾਂ ਨਹੀਂ ਅੰਤਰੀ ਰੋਜ਼ ਕਿਤੇ ਐ ਮਿਸ ਹੁੰਦੀ ਵੀ ਮੈਂ ਅੱਜ ਚੱਲ ਘੜੀ ਕਿਤੇ ਲੇਟ ਵੀ ਹੋ ਗਈ ਤੇ ਪੂਰੇ ਟਾਈਮ ਤੇ ਐ ਲੱਗ ਜਾਂਦੀ।
ਇਹ ਤੇ ਮੰਮੀ ਮੈਂ ਲਾਉਣੀ ਆ ਸੁਰਖੀ ਬਿੰਦਾ। ਹੁਣ ਇਹਨੂੰ ਨਾ ਨੋਕਾ ਟੋਕੀ ਕਰਿਆ ਕਰੋ, ਤੁਹਾਡੀ ਤੇ ਅਜੇ ਤੀਕ ਲੱਗਦੀ ਹੈ, ਬੁੱਢੇ ਬਾਰੇ ਵੀ ਨਹੀਂ ਤੁਸੀਂ ਹਟੇ ਲਾਉਣਾ ਤੇ ਮੈਂ ਕਿਉਂ ਨਾ ਲਾਵਾਂ ਹੁਣੇ ਹੀ, ਮੈਂ ਹੁਣੇ ਹੀ ਛੱਡਦਾ।
ਮੈਂ ਤੇ ਕੋਈ ਨਹੀਂ ਲਾਉਂਦੀ, ਮੈਂ ਤੇ ਕਦੀ ਨਹੀਂ ਲਾਈ।
ਕਰੂੰਗੀ ਹਾਂ, ਇੱਥੇ ਜਿਹੜਾ ਮੇਰਾ ਫਰਜ਼ ਵਾ। ਇਹੋ ਜਿਹੀਆਂ ਗੱਲਾਂ ਨਹੀਂ ਮੈਨੂੰ ਕਹਿਣ ਦੀ ਲੋੜ, ਸੁਰਖੀਆਂ ਬਿੰਦੀਆਂ ਵੱਲ ਨਾ ਆਉਂਦੇ।
ਜੇ ਇਹੋ ਜਿਹੀਆਂ ਨਹੀਂ ਨਾ ਕਰਨੀਆਂ, ਤੂੰ ਵੱਡੀ ਪਟਰਾਣੀ ਬਣਦੀ, ਚੁੱਕ ਜੁੱਲੀ ਬਿਸਤਰਾ ਤੇ ਲੈ ਜਾ ਕੁੜੀਆਂ ਤੇ ਤਿੱਤਰ ਹੋ ਜਾ ਇੱਥੋਂ।
ਮੈਂ ਤਾਂ ਕਦੀ ਨਾ ਹੋਵਾਂ।
ਹਾਂ, ਤੇਰਾ ਮੂੰਹ ਵੇਖਣ ਨੂੰ ਲਿਆਂਦੀ ਇੱਥੇ, ਕੱਢ ਛੱਡਦੀ, 24 ਘੰਟੇ ਬਕਵਾਸ ਕਰਦੀ।
ਤੁਸੀਂ ਬੈਠੇ ਰਹਿੰਦੇ 24 ਘੰਟੇ ਮੰਜਾ ਡਾਹ ਕੇ ਗਲੀ 'ਚ, ਹੈਂ? ਮੈਂ ਤਾਂ ਸਾਰੀ ਦਿਹਾੜੀ ਕੰਮ ਨੂੰ ਲੱਗੀ ਰਹਿੰਦੀ।
ਜਿੰਨੀ ਆ ਕੁੱਤੇ ਭਕਾਈ ਕਰਨ ਡਈ ਆ, ਇੰਨਾ ਤਾਂ ਬੰਦਾ 100 ਕੰਮ ਕਰ ਲੈਂਦਾ।
ਤੇ ਕਰਨ ਹੀ ਡਈ ਆ, ਨਾਲ ਨਾਲ ਕੰਮ ਵੀ ਕਰਨ ਹੀ ਡਈ ਆ। ਤੇ ਤੁਸੀਂ ਵੀ ਆਪਣੀ ਚੁੱਪ ਕਰ ਲਓ, ਆਪਣੀ ਲੁਤਰੋ 2 ਮਿੰਟ ਚੁੱਪ ਕਰ ਲਓ। ਵੀ ਮੈਂ ਬੈਠੀ ਆ ਮੰਜੇ ਤੇ, ਤੇ ਮੈਂ ਚੁੱਪ ਕਰਾ ਲਾਂ।
ਸਾਰਾ ਮੈਨੂੰ ਅੱਗੇ ਆਂਢ ਗੁਆਂਢ ਆਂਹਦਾ ਆਂਹਦਾ, ਭੈਣੇ ਤੇਰੀ ਨੂੰਹ ਦੀ ਗਿੱਠ ਜ਼ਬਾਨ ਏ, ਚੱਚਾ ਧੰਨ ਏ ਜਿਹੜੀ ਤੂੰ ਇਹਦੇ ਨਾਲ ਕੱਟਣ ਡਈ।
ਘਰ ਘਰ ਜਾ ਕੇ ਕਰਦੇ ਹੋ ਤੇ ਲੋਕੀ ਆਂਹਦੇ।
ਤੇਰੀ ਜ਼ਬਾਨ ਆਵੇ ਹੁਣ, ਜਿਵੇਂ ਹੁਣ ਇੰਨਾ ਭੌਂਕਣ ਡਈ, ਆਂਢ ਗੁਆਂਢ ਸਾਰੇ ਸੁਣਦੇ ਆ।
ਕਿੱਥੇ ਸੁਣਦੇ ਆਂਢ ਗੁਆਂਢ? ਮੇਰੇ ਤੇ ਸਪੀਕਰ ਲਾ ਕੇ ਬੋਲਣ ਡਈ ਆ ਮੈਂ।
ਹਾਂ। ਨਾਲ ਮੈਨੂੰ ਵੀ, ਮੇਰੇ ਘਰ ਦੀ ਤਾਂ ਤੂੰ ਡੰਡ ਹੀ ਲਾਹ ਕੇ ਰੱਖ ਦਿੱਤੀ, ਲੋਕਾਂ ਤੋਂ ਬਦਨਾਮੀਆਂ ਕਰਾ ਛੱਡੀਆਂ, ਛੱਤੀ ਛੱਤੀ ਲੋਕੀ ਗੱਲਾਂ ਕਰਦੇ।
ਉਹ ਪੀ ਪੀ ਕੇ ਲਾਹ ਦੀਆਂ ਬੋਤਲਾਂ ਤੇ ਸੁੱਟੀ ਜਾਂਦੀ ਰਹੀ। ਉਹਨੂੰ ਤਾਂ ਕਿਤੇ ਕਦੇ ਕਿਹਾ ਨਹੀਂ ਹੈ।
ਤੂੰ ਕਹਿ, ਹੂੰ ਹੂੰ, ਉਦੋਂ ਤੇ ਆਹਨੀ ਮੇਰਾ ਬੰਦਾ, ਮੇਰਾ ਬੰਦਾ, ਤੇ ਬੰਦੇ ਨੂੰ ਤੂੰ ਵਰਜ ਫਿਰ ਆਪਣੇ ਨੂੰ, ਕਹਿ ਨਾ ਪੀਆ ਕਰੇ।
ਪਹਿਲਾਂ ਦਾ ਹੀ ਪੀਂਦਾ, ਮੇਰੀ ਵਿਆਹੀ ਆਈ ਤੋਂ।
ਤੇਰੇ ਵਿਆਹੀ ਆਈ ਤੇ ਪੀਂਦਾ, ਜਿਹੜਾ ਰੋਜ਼ ਦਾ ਕੁੱਤ ਕਲੇਸ਼ ਰੱਖਦੀ ਆ ਨਾ, ਜਿਹੜਾ ਰੋਜ਼ ਦਾ ਕੁੱਤ ਕਲੇਸ਼ ਰੱਖਦੀ ਆ ਨਾ, ਉਦੋਂ ਪੀਣ ਲੱਗਾ, ਪਹਿਲਾਂ ਤਾਂ ਕਦੀ ਮੂੰਹ ਵੀ ਨਹੀਂ ਸੀ ਲਾਉਂਦਾ। ਲਿਆ, ਮੈਂ ਲੰਗਰ ਲਾਹ ਦਿੰਨੀ ਉੱਥੇ, ਮੁੜ ਕੇ ਲੈ ਆਉਣੀ ਕੁੜੀ ਦੀ ਦਵਾਈ, ਤੇ ਜਾ ਕੇ ਚਾਹੂੰ ਇੱਥੇ ਕੰਮ ਕਰ, ਹੁਣ ਇੱਥੇ ਹੀ ਉੱਧਰ ਛੰਡ ਛੰਡ, ਉਧਰ ਘੋੜੀ ਵਾਂਗੂ ਛਣ ਛਣ ਕਰਦੀ ਫਿਰਦੀ। ਹਾਏ ਵੇ ਰੱਬਾ। ਆ ਜਾ ਫਟਾਫਟ।
ਮੈਂ ਚੱਲੀ ਹੁਣ, ਇਹਨਾਂ ਭਲਾ ਆਖਿਆ ਅੱਜ ਕੁੜੀ ਨੂੰ ਦਵਾਈ ਨਹੀਂ, ਕੁੜੀ ਨੂੰ ਅੱਜ ਦਵਾਈ ਦਵਾ ਕੇ ਲਿਆਉਣੀ। ਤੇ ਨਾ ਮੰਜੀ ਫੜੋ, ਮੰਜੀ ਅੰਦਰ ਕਰਕੇ ਜਾਣੀ, ਉੱਤੋਂ ਮੀਂਹ ਗੋਡੇ ਗੋਡੇ ਤੇ ਬੱਦਲ ਚੜ੍ਹਿਆ ਪਿਆ ਵਾ।
ਕਿਤੇ ਛੱਲ ਲੱਥੀ ਭਿੱਜ ਨਾ ਜਾਵੀਂ ਕਿਤੇ ਤੂੰ।
ਬਾਅਦ ਚ ਆਖਣਾ ਜਾ ਮੀਂਹ ਚ ਹੀ ਮੈਨੂੰ ਭਜਾਉਣਾ ਵਾ। ਬਹਿਣ ਵਾਲਾ ਹਵਾ ਲੈਣ ਵਾਲੀ ਤੁਸੀਂ ਇੱਥੇ ਮੇਰੇ ਸਰਾਣੇ ਵੀ ਬੰਦਾ ਘਰੇ ਹੀ ਬੈਠਾ ਰਹਿੰਦਾ। ਤੇ ਮੈਨੂੰ ਕਦੇ
ਘਰੇ ਵੀ ਕਿੱਥੇ ਜੀਣ ਦਿੰਨੀ, ਫਿਰ ਆਖ ਦਿੰਨੀ ਜਾ ਹਵੇਲੀ ਚੱਲ ਜਾ, ਹਵੇਲੀ ਗੇੜਾ ਮਾਰ ਆਓ। ਘਰੇ ਜੀਣ ਦਿੰਨੀ?
ਹਵੇਲੀ ਬਹਿਣ ਨੂੰ ਤੇ ਨਹੀਂ ਆਖਿਆ ਤੁਹਾਨੂੰ ਵੀ ਜਾ ਕੇ ਬੈਠੇ
ਤੇ ਨਹੀਂ ਮੇਰੇ ਕੋਲ ਹੁੰਦਾ ਤੇ ਮੈਂ ਅੱਗ ਲਾਵਾਂ?
ਤੇ ਫਿਰ ਉੱਥੇ ਅੰਦਰ ਹੀ ਬੈਠੇ। ਹਾਂ, ਨਾ ਤੂੰ ਤੇ ਅੱਗੇ ਹੀ ਲਾਉਣੀ ਆ। ਕੰਮ ਤੇ ਤੁਹਾਨੂੰ ਕਰਨ ਲੱਗਾ ਮੌਤ ਪੈਂਦੀ ਆ।
ਤੈਨੂੰ ਮੈਂ ਕੋਈ ਨਹੀਂ ਆਉਂਦਾ, ਮੈਂ ਕਰਦੀ ਸਾਰੀ ਗੱਲ, ਬਥੇਰੇ ਤੇਰੇ ਮੈਂ ਪਰਦੇ ਰੱਖ ਲਏ।
ਕਿਸੇ ਘਰੋਂ ਗਾਉਣ ਦਾ ਸੱਦਾ ਆ ਜੇ ਨਾ, ਤੇ ਉੱਥੇ ਨੱਚਣ ਲੱਗੇ ਨੇ, ਬੋਲੀਆਂ ਪਾਉਣ ਲੱਗੇ ਵੇਖਣਾ, ਤੇ ਹੁਣ ਵੇਖ ਤੁਰਨ ਡਈ ਹੁਣ। ਹੁਣੇ ਇੱਕ ਸੱਦਾ ਆ ਗਿਆ ਤੇ ਵੇਖੀਂ ਭੁਰਕਣ ਲੱਗੀ।
ਤੇ ਮੇਰੀ ਜ਼ਬਾਨ ਗਿੱਠ ਲੱਗ ਗਈ, ਸਗੋਂ ਇਹਨੂੰ ਮੈਂ ਹੁਣ ਖੁੱਲ੍ਹ ਜਿਹੀ ਗਈ, ਸੱਚੀ ਜ਼ਿਆਦਾ ਭਕਾਈ ਮਾਰਦੀ। ਰੋਟੀਆਂ ਮੇਰੇ ਤੋਂ ਲਵਾਉਣ ਡਈ, ਕਿਤੇ ਇੰਨਾ ਨਹੀਂ ਤਰਸ ਕਰਦੀ ਵੀ ਚੱਲ ਨਹੀਂ ਠੀਕ ਤੇ ਚੱਲ ਮੈਂ ਨਾ ਲਵਾਵਾਂ ਰੋਟੀਆਂ ਇਹਦੇ ਕੋਲ। ਐਡੀ ਕਿਤੇ ਸਗਾਤ ਹੀ ਨਾ, ਹੁਣ ਕੁੜੀ ਨੂੰ ਲੈ ਕੇ ਅੰਦਰ ਬੈਠੀ ਹੋਣੀ, ਇਹ ਨਹੀਂ ਵੀ ਤਰੀ ਵਾਲੀ ਸਬਜ਼ੀ ਆ, ਕੋਈ ਨਾਲ ਮਾਸਾ ਚਟਨੀ, ਉਸ ਇੰਨਾ ਪੂਤਨਾ ਉਂਤਰਾ ਹੋਇਆ ਕਿਤੇ ਤੇ ਕੁੱਟ ਲਵਾਂ। ਜਦੋਂ ਸਿਆਲ ਹੁੰਦਾ ਉਦੋਂ ਆਪ ਲੰਗਰ ਲਾਉਣ ਬਹਿ ਜਾਂਦੀ ਹੈ ਤੇ ਜਦੋਂ ਗਰਮੀ ਹੁੰਦੀ ਸਾਰੀ ਗਰਮੀ ਮੈਨੂੰ ਫਾਹੇ ਚਾੜ੍ਹ ਛੱਡਦੀ। ਕਿਤੇ ਕੀ ਇਹੋ ਜਿਹੀਆਂ ਨੂੰਹਾਂ ਧੀਆਂ ਦਾ ਸੁੱਖ ਹੈ, ਜਿਨ੍ਹਾਂ ਕੋਲੋਂ ਕੋਈ ਦੁੱਖ ਨਹੀਂ ਸਮਝਣ ਵਾਲਾ।
ਕੁੜੀ ਨੂੰ ਪੁੱਛਣ ਚੁੱਕ ਛੱਡਦੀ, ਹਜੇ ਤੇ ਇੱਕ ਨਿਆਣਾ ਵਾ, ਹਜੇ ਇੱਕ ਹੋਰ ਹੋ ਗਿਆ ਤੇ ਫਿਰ ਮੈਂ ਤੇ ਆਨੀ ਜਿਹੜਾ ਮਾੜਾ ਮੋਟਾ ਕਰਦੀ ਉਹ ਵੀ ਛੱਡ ਦੂਗੀ। ਜਾਨ ਖਾਧੀ, ਕਦੀ ਤੇ ਜੀ ਕਰਦਾ ਇਹਦੀ ਮਾਂ ਸੱਦ ਕੇ ਤੇ ਲਾਮਾ ਦਵਾਂ ਇੱਕ। ਲੱਤਾਂ ਪੀੜ ਹੁੰਦੀਆਂ, ਕਿਤੇ ਬੁਖਾਰ ਹੋਇਆ ਈ ਮੈਨੂੰ। ਜੇ ਮਾੜਾ ਜਿਹਾ ਕਿਹਾ ਤੇ ਛੱਤੀ ਛੱਤੀ ਗੱਲਾਂ ਮੈਨੂੰ ਇਹਨੇ ਸੁਣਾਈਆਂ। ਇਹਦੀ ਮਾਂ ਨੂੰ ਮੈਂ ਕਰਦੀ ਫੋਨ, ਆਂਦੀ ਤਾਂ ਹੈਗੀ ਸੀ ਆਉਣਾ। ਨਾਲੇ ਮੈਂ ਆਪਣੀ ਕੁੜੀ ਨੂੰ ਫੋਨ ਕਰਦੀ ਹਾਂ ਵੀ ਮੇਰੇ ਨਾਲ ਏਦਾਂ ਕਰਦੀ, ਮੈਂ ਠੀਕ ਨਹੀਂ ਹੈਗੀ। ਪ੍ਰੀਤ ਨੂੰ ਲਾਉਣੀ ਫੋਨ, ਉਹ ਆ ਕੇ ਤੇ ਕਹਿ ਕੇ ਜਾਊਗੀ। ਮੈਂ ਤਾਂ ਸਗੋਂ ਆਪਣੀ ਕੁੜੀ ਨੂੰ ਦੱਸਦੀ ਕੱਖ ਨਹੀਂ ਵੀ ਚੱਲ ਕੀ ਐਵੇਂ ਨਨਾਣ ਭਰਜਾਈ ਚ ਪਵਾਉਣੀ ਇਹਨਾਂ ਦੀ। ਪਰ ਇਹ ਤਾਂ ਮੈਨੂੰ ਜ਼ਿਆਦਾ ਹੀ ਤੰਗ ਕਰਦੀ ਆ। ਅੱਜ ਰਾਤ ਨੂੰ ਕਰੂੰਗੀ ਕੁੜੀ ਨੂੰ ਫੋਨ ਵੀ ਆਊਗੀ, ਫਿਰ ਕਹੂਗੀ ਆਣ ਕੇ। ਜੇ ਫੋਨ ਤੇ ਕਹਿ ਦੂਗੀ, ਨਹੀਂ ਤੇ ਆਪ ਹੀ ਆ ਜਾਊਗੀ। ਨੀ ਇੱਧਰ ਆ ਨੀ, ਚਟਨੀ ਕੁੱਟ ਆਣ ਕੇ ਇੱਧਰ। ਪੂਦਨਾ ਕਿੰਨਾ ਹੋਇਆ, ਕਿਤੇ ਅੰਦਰ ਹੀ ਵੜੀ ਆ। ਹੁਣ ਲੰਗਰ ਲਾਉਣ ਵੀ ਮੈਨੂੰ ਡਾਹ ਦਿੱਤਾ ਵਾ। ਪੂਦਨਾ ਤੋੜ ਕੇ ਚਟਨੀ ਕੁੱਟ। ਹੁਣ ਵੇਖੀ ਇਹਨੇ ਘੇਸ ਹੀ ਮਾਰ ਜਾਣੀ, ਅੱਗੋਂ ਆਵਾਜ਼ ਹੀ ਨਹੀਂ ਦੇਣੀ ਸਗਾਤ ਨੇ। ਨੀ ਪੰਮੋ।
ਮੈਂ ਕੁੱਟਾਂ ਨੀ ਬਸ ਬੁੱਢੀ ਵਾਸਤੇ ਚੇਚਾ ਚਟਨੀ। ਜ਼ਬਾਨ ਤੇ ਇਹਦੀ ਏਡੇ ਚਸਕੇ ਭਾਲਦੀ ਨਾ, ਫਿਰ ਆਂਦੀ ਲੱਤਾਂ ਗੋਡੇ ਦੁਖਦੇ ਆ, ਕਦੀ ਮਾਂ ਠੰਡੀਆਂ ਚੀਜ਼ਾਂ, ਕਦੀ ਕੁਛ, ਕਦੀ ਕੁਛ। ਇੱਕ ਮੈਨੂੰ ਨਹੀਂ ਵਿਹਲੀ ਬਹਿਣ ਦੇਣਾ, ਏਡੀ ਕਿਤੇ ਮਾੜੀ ਧੀ ਆ। ਬਹੁਤ ਆਪ ਦੋ ਰੋਟੀਆਂ ਲਾਹੁਣੀਆਂ ਪੈ ਜਾਂਦੀਆਂ ਤੇ ਕੋਲ ਕੋਲ। ਦੱਸ ਵੀ ਸਾਰੀ ਦਿਹਾੜੀ ਸੱਸ ਦਾ ਕੰਮ ਤੇ ਇਹ ਹੈਗਾ ਨਾ, ਨਿਆਣੇ ਨਿੱਕੇ ਤੇ ਕੋਲ ਰੋਟੀਆਂ ਲਾਹੁਣੀਆਂ। ਮੈਂ ਦੱਸ ਕੀ ਕੀ ਕਰਾਂ ਹੁਣ? ਆਵੇ ਕਿੱਡੀ ਛੇਤੀ ਚਟਨੀ ਕਹਿ ਤਾ ਦਾਦਾ ਚਟਨੀ। ਦੱਸ ਨਿਆਣੇ ਨੀ ਮੈਂ ਚੁੱਕਣੀ, ਰੋਣ ਡਈ ਆ। ਆਂਦੀ ਮੈਂ ਦਵਾਈ ਦਵਾ ਲਿਆਊਂ। ਮੈਨੂੰ ਪਤਾ ਵੀ ਇਹਨੇ ਕਿੰਨੀ ਕੁ ਦਵਾਈ ਦਵਾਉਣੀ, ਉੱਤੋਂ ਤੇ ਅੱਧੀ ਰਾਤ ਹੋ ਗਈ ਆ, ਫਿਰ ਕਹੂ ਹਨੇਰਾ ਹੋ ਗਿਆ, ਜੀ ਨਹੀਂ ਕਰਦਾ ਪੈਸੇ ਲਵਾਉਣ ਨੂੰ। ਦੱਸ ਹੁਣ ਕੁੜੀ ਬਿਮਾਰ ਹੀ ਰੱਖਣੀ ਹੈ ਮੈਂ? ਮੈਂ ਤੇ ਆਪ ਲੈ ਕੇ ਜਾਊਂ ਸਵੇਰੇ, ਮੇਰੀ ਹੁਣ ਤੇ ਲੜਦੇ ਤਾਂ ਲਈ ਜਾਣ। ਮੈਂ ਤੇ ਆਪ ਹੀ ਦਵਾਈ ਦਵਾਊਂ ਕੁੜੀ ਨੂੰ। ਮੈਂ ਚੰਗੇ ਡਾਕਟਰ ਕੋਲ ਖੜੂੰਗੀ। ਤੇ ਇੰਨੀ ਗਰਮੀ ਉੱਤੇ ਤੇ ਜਮਾਨ ਉੱਤੇ ਰੱਖੀ ਹੋਈ ਛੋਲਿਆਂ ਦੀ ਸਬਜ਼ੀ ਆ, ਨਾਲ ਹੋਰ ਦੋ ਤਿੰਨ ਸਬਜ਼ੀਆਂ, ਉਹ ਨਹੀਂ ਖਾਣੀਆਂ ਸੀ ਕਹਿੰਦੀ। ਵੱਖਰਾ ਹੀ ਸਿਆਪਾ ਮੇਰੇ ਭੱਲ ਗੋਦੜੀ ਪਾ ਕੇ ਰੱਖ ਦਿੰਦੇ ਆ। ਇਹਨੂੰ ਦੇਖੋ ਤਾਂ ਕਿਸੇ ਦਿਨ ਸਬਕ ਸਿਖਾਉਣਾ ਹੀ ਪੈਣਾ ਹੈ। ਬਾਬਾ ਮੈਨੂੰ ਜ਼ਿਆਦਾ ਮਿਰਚਾਂ ਕਰਾਰੀ ਜਿਹੀ ਸੁੱਟ ਕੇ ਬਣਾਉਂਦੀ ਹੈ, ਛੀ ਛੀ ਨਾ ਘੰਟਾ ਕਰਨੋਂ ਹਟੇ। ਮੈਂ ਕੀ ਕਰਾਂ, ਮੇਰੇ ਤੋਂ ਇੰਨੇ ਸਿਆਪੇ ਹੁੰਦੇ, ਲੰਗਰ ਹੀ ਲਾਹੁਣਾ ਹੀ ਬਹਿ ਕੇ। ਉੱਥੇ ਬੈਠੀ ਨੇ ਆਰਡਰ ਵਾਜਾਂ ਮਾਰੀ ਤੁਰੀ ਜਾਣੀਆਂ ਵੀ ਇਹ ਕਿਤੇ ਅੰਦਰ ਬਹਿ ਨਾ ਜਾਵੇ ਕਿਤੇ ਘੜੀ। ਕਿੰਨੇ ਕੁ ਕੰਮ ਕਰਾਉਣੇ ਆ। ਵੀ ਆਪ ਅਜੇ ਕੁੜੀਆਂ ਵਰਗੀ ਕੋਈ, ਪਰ ਕੰਮ ਨਹੀਂ ਨਾ ਕੋਲੋਂ ਕਰਨਾ, ਕੰਮ ਕਰਨ ਨੂੰ ਜੀ ਨਹੀਂ ਕਰਦਾ। ਪਹਿਲਾਂ ਸਾਰਾ ਕਰਦੀ, ਹੁਣ ਐ ਕਿਤੇ ਪ੍ਰਾਹੁਣੇ ਵਾਂਗੂ। ਦੱਸ ਅੱਜ ਤੇ ਹੱਦ ਹੀ ਹੋ ਗਈ ਇਹਦੀ ਗੱਲ ਕਰਨ ਵਾਲੀ, ਮੇਰੀਆਂ ਸੁਰਖੀਆਂ ਬਿੰਦੀਆਂ ਵੀ ਨੌਲਦੀ ਹੈ।
ਰੋਟੀਆਂ ਲਾਹੀਆਂ, ਇੰਨੀ ਗਰਮੀ ਵਿੱਚ ਸਰੀਰ ਤੇ ਮੇਰਾ ਕਿਆ ਫੇਰ ਐ ਹੋ ਗਿਆ। ਕੰਮ ਧੱਕੇ ਨਾਲ ਹੀ ਕਰਾ ਲੈਂਦੀ, ਨਾ ਕਿਸੇ ਦੀ ਸੁਣਦੀ ਨਾ ਗਿਣਦੀ, ਜੇ ਕਹਿੰਦੇ ਆ ਤਾਂ ਅੱਗੋਂ ਬੋਲਦੀ ਬੜਾ ਵਾ। ਨੀ ਰੋਟੀ ਲੈਣੀ ਹੋਣਾ, ਚਟਨੀ ਚੁਟਨੀ ਕੁੱਟੀ ਕਿ ਨਹੀਂ ਕੁੱਟੀ?
ਨੀ ਪੰਮੋ।
ਹਾਂਜੀ, ਦੱਸੋ।
ਚਟਨੀ ਕੁੱਟੀ ਆ?
ਮੰਮੀ, ਇੰਨਾ ਨਾ ਬਹੁਤੇ ਕਾਹਲੇ ਨਾ ਪਿਆ ਕਰੋ, ਹਜੇ ਬਥੇਰਾ ਦਿਨ ਵਾ, ਤੁਹਾਨੂੰ ਰੋਟੀ ਮਿਲ ਜਾਂਦੀ ਹੈ, ਕਿਤੇ ਘੜੀ ਰੁਕ ਜਿਆ ਕਰੋ। ਮੇਰਾ ਤੇ ਸਾਰਾ ਦਿਨ ਸਿਰ ਖੁਰਕਣ ਹੀ ਹੁੰਦੇ ਆ।
ਤੈਨੂੰ ਪਹਿਲਾਂ ਤਾਂ ਬਿਮਾਰੀ ਪਈ ਵੀ ਰੋਟੀਆਂ ਦਾ, ਅੱਛਾ ਮੈਂ ਉਹ ਲਾਹ ਦਿੱਤੀਆਂ, ਮੈਂ ਚਟਨੀ ਹੁਣ ਤੂੰ
ਨਹੀਂ, ਰੋਟੀਆਂ ਲਾਹ ਦਿੱਤੀਆਂ, ਤੁਸੀਂ ਹੱਦ ਕਰਤੀ, ਤੁਸੀਂ ਕਹਿ ਦਿੰਦੇ ਵੀ ਮੇਰੇ ਤੋਂ ਨਹੀਂ ਜਾਇਆ ਜਾਣਾ। ਆਪ ਤੁਸੀਂ ਚੰਗੇ ਭਲੇ, ਕੁੜੀ ਮੇਰੀ ਨੂੰ ਦਵਾਈ ਨਹੀਂ ਦਵਾਈ, ਤੇ ਤੁਸੀਂ ਮੈਨੂੰ ਕਹਿ ਦਿੰਦੇ ਤੇ ਮੈਂ ਆਪੇ ਜਾ ਕੇ ਦਵਾ ਲਿਆਉਂਦੀ ਭੱਜ ਕੇ।
ਕੁੜੀ ਤੇਰੀ ਚੰਗੀ ਭਲੀ ਖੇਡਣ ਡਈ।
ਹਾਂ, ਤੁਹਾਨੂੰ ਚੰਗੀ ਭਲੀ, ਤੁਹਾਨੂੰ ਪਤਾ ਨਹੀਂ, ਫਿਰ ਤੁਸੀਂ ਵੀ ਤੇ ਮੈਨੂੰ ਚੰਗੇ ਭਲੇ ਦਿਖਣ ਡਏ ਆ।
ਐਵੇਂ ਉਹਦੇ ਅੰਦਰ ਦਵਾਈਆਂ ਸੁੱਟੀ
ਹੁਣ ਨਿਆਣੇ ਨੇ ਥੋੜੀ ਕਹਿਣਾ ਵਾ, ਹੁਣ ਤੁਸੀਂ ਹਾਏ ਹਾਏ ਕਰੀ ਜਾਂਦੀ ਜੇ, ਉਹ ਕਿੰਨੇ ਦਿਨ ਹੋ ਗਏ ਬਿਮਾਰ ਹੋ। ਉਹ ਨਿਆਣੀ ਨੇ ਮੂੰਹੋਂ ਬੋਲ ਕੇ ਥੋੜੀ ਆਖਣਾ ਵਾ ਵੀ ਮੈਨੂੰ ਆਹ ਹੁੰਦਾ ਵਾ।
ਨਹੀਂ, ਤੂੰ ਮੇਰੀ ਸੁਣ ਗੱਲ, ਕਿਹੜੇ ਵੇਲੇ ਦਾ ਤੂੰ, ਮੈਂ ਜਦੋਂ ਰੋਟੀਆਂ ਲਾਹੁੰਦੀ ਤੇ ਪੂਤਨਾ ਉਦੋਂ ਦਾ ਤੋੜਿਆ ਤੇ ਅੱਗ ਲੱਗੇ, ਅਜੇ ਚਟਨੀ ਨਹੀਂ ਕੁੱਟੀ ਸਾੜੀ ਗਈ।
ਉਹਨੂੰ ਡੰਡੇ ਕੁੰਡੇ ਕੁੱਟ ਲਓ ਮੰਮੀ, ਉਹ ਹੋ ਗਿਆ ਵਾ ਖਰਾਬ ਪੁਤਲਾ, ਕੁੱਪਾ ਜਿਹਾ, ਉਹ ਨਹੀਂ ਚੱਲਿਆ ਮੇਰੇ ਕੋਲ ਤੇ ਮੇਰੇ ਕੋਲ।
ਮੇਰੇ ਕੋਲ ਨਹੀਂ ਕੁੱਟੀ ਜਾਂਦੀ, ਤੂੰ ਤੇ ਹਰੇਕ ਕੰਮ ਹੀ ਮੇਰੇ ਤੇ ਪਾਈ ਜਾਂਦੀ
ਨਾ ਵੀ ਖਾਧੀ ਗਊ ਚਟਨੀ ਤੇ ਕਿਤੇ ਲਿੱਸੇ ਨਹੀਂ ਹੋ ਚੱਲੇ। ਆ ਤੇ ਮੇਰੇ ਕੱਪੜੇ ਜੋੜੋ ਦੋ ਚਾਰ, ਮੇਰੇ ਅਜੇ ਉਹ ਵੀ ਕੰਮ ਭਾਂਡੇ ਪਏ ਵਾ।
ਜੋੜਨੇ। ਆਹੋ, ਮੈਨੂੰ ਤੇ ਚਟਨੀ ਬਿਨਾਂ ਰੋਟੀ ਨਹੀਂ ਲੰਘਦੀ, ਚਟਨੀ ਕੁੱਟ ਕੇ ਤੇ ਮੈਨੂੰ ਰੋਟੀ ਲਿਆ ਕੇ ਦੇ, ਨਹੀਂ ਤੇ ਮੈਂ ਸਵੇਰ ਤੋਂ ਜਿਹੜੀਆਂ ਰੋਟੀਆਂ ਲਾਹੁਣੀ ਮੈਂ ਉਹ ਵੀ ਛੱਡ ਦੇਣੀ ਆ।
ਆ ਹੋਰ ਤੁਹਾਡੇ ਕੋਲ ਆਸ ਵੀ ਕੀ ਆ? ਮੈਨੂੰ ਇਹੀ ਆਸ ਸੀਗੀ ਵੀ ਤੁਸੀਂ ਆਹ ਹੀ ਕੰਮ ਕਹਿਣਾ। ਤੇ ਜੇ ਛੱਡ ਦੋਗੇ ਤਾਂ ਵੀ ਮੈਂ ਪਕਾ ਲੂੰਗੀ ਫਿਰ, ਦੋ ਟਿੱਕੀਆਂ ਹੀ ਆ।
ਤੇ ਮੇਰੀ ਰੋਟੀ ਕਿੱਥੇ ਜਾਣੀ? ਮੇਰਾ ਕਿਹੜਾ ਕੋਈ ਹੋਰ ਪੁੱਤ ਆ ਵੀ ਜਿਹਦੇ ਨਾਲ ਮੈਂ ਉਹਦੇ ਨਾਲ ਹੋ ਜਾਣਾ ਹੈ।
ਤੇ ਫਿਰ ਮੰਮੀ ਲੋਕਾਂ ਦੀਆਂ
ਤੇ ਤੂੰ ਪਛੰਡੇ ਮਾਰਦੀ, ਤੈਨੂੰ ਵੀ ਪਤਾ ਵਾ। ਨਹੀਂ, ਤੈਨੂੰ ਵੀ ਪਤਾ ਵਾ ਵੀ ਹੁਣ ਸਾਡੇ ਜੋਗੀ, ਤਾਈਓ ਏਦਾਂ ਦੀਆਂ ਗੱਲਾਂ ਕਰਦੀ। ਮੇਰਾ ਵੀ ਹੋਰ ਪੁੱਤ ਹੋਵੇ ਤੇ ਮੈਂ ਆਖਾਂ ਲੈ ਮੈਂ ਉਹਦੇ ਵੱਲ ਹੋ ਜਾਨੀ ਆ। ਇੰਨਾ ਤੂੰ ਰੌਲਾ ਪਾਉਣੀ ਆ, ਕਿਤੇ ਮਾੜੀ ਜਿਹੀ ਤੈਨੂੰ ਮੈਂ ਗੱਲ ਕਹਿ ਦਿੰਨੀ ਤਾਂ ਅੱਗੋਂ ਮੈਨੂੰ ਐ ਪੈ ਜਾਨੀ ਆ। ਕਿਤੇ 2 ਮਿੰਟ ਮੈਂ ਲੰਮੇ ਨਹੀਂ ਤਾਂ ਮੈਨੂੰ ਪੈਣ ਦਿੰਦੀ, ਕੋਈ ਨਾ ਕੋਈ ਕੰਮ ਮੇਰੇ ਅੱਗੇ ਸੁੱਟੀ ਰੱਖਦੀ।
ਤੇ ਮੰਮੀ, ਤੁਸੀਂ ਵੀ ਤਾਂ ਮੈਨੂੰ ਬਹਿਣ ਨਹੀਂ ਦਿੰਦੇ, ਜੇ ਹਵੇਲੀ ਮੈਨੂੰ ਲੈ ਗਏ 2 ਮਿੰਟ, ਹਵੇਲੀ ਵੀ ਤੁਸੀਂ ਉਹ ਕਰਦੇ ਆ, ਜਿਵੇਂ ਅੱਗੇ ਮੈਂ ਹੀ ਕੂੜਾ ਸਾਰਾ ਹੁੰਦੀ ਨਾ, ਕਿਤੇ ਆਪ ਦੀ ਸੱਸਾਂ ਵੀ ਬਾਹਰ ਦਾ ਕਰ ਲੈਂਦੀਆਂ।
ਤੇਰਾ ਤੇ ਫਰਜ਼ ਬਣਦਾ ਕਰਨ ਦਾ।
ਤੇ ਤੁਹਾਡਾ, ਤੁਸੀਂ ਸੱਸ ਹੋ, ਤੁਹਾਡਾ ਬੈੱਡ ਤੇ ਬਹਿਣ ਦਾ ਬਸ ਫਰਜ਼ ਬਣਦਾ ਵਾ, ਤੁਹਾਡਾ
ਮੈਂ ਜਿੰਨੇ ਜੋਗੀ ਹੈਗੀ ਮੈਂ ਕਰਦੀ ਆ, ਮੈਂ ਕਿਹੜਾ ਵਿਹਲੀ ਖਾਨੀ, ਕਰਨੀ ਡਈ ਆ। ਆਟਾ ਗੁੰਨ ਦਿੰਨੀ ਆ, ਤੜਕੇ ਉੱਠ ਕੇ ਚਾਹ ਬਣਾ ਦਿੰਨੀ, ਫੁਲਕੇ ਮੈਂ ਲਾਹ ਦਿੰਨੀ, ਹੋਰ ਮੈਂ ਦੱਸ ਕੀ ਕਰਾਂ? ਇੰਨੇ ਨਾਲ ਹੀ ਬੰਦੇ ਨੂੰ ਬਥੇਰਾ ਸੁੱਖ ਹੋ ਜਾਂਦਾ, ਤੂੰ ਤੇ ਇੰਨੇ ਦੀ ਵੀ ਨਹੀਂ ਕਦਰ
ਮੈਂ ਅੱਗੇ ਮੰਮੀ ਤੁਹਾਨੂੰ ਕਦੀ ਕਿਹਾ ਵਾ? ਅੱਜ ਜਿੱਦਾਂ ਦੀ ਕੁੜੀ ਬਿਮਾਰ, ਮੈਨੂੰ ਨਹੀਂ ਕੁਛ ਕਰਨ ਦਿੰਦੀ, ਫਿਰ ਮੈਨੂੰ ਖਿਝ ਚੜ੍ਹਦੀ ਆ। ਇੱਕ ਉਹਨੂੰ ਨੀ ਆਰਾਮ ਆਉਂਦਾ ਤੇ ਮੈਂ ਚੁੱਕ ਚੁੱਕ ਕੰਮ ਕਿਵੇਂ ਕਰਾਂ? ਉਹ ਇੱਕ ਨਿਆਣੀ ਕਹਿ ਦਿੰਦੀ ਮੈਨੂੰ ਚੁੱਕ ਕੇ ਰੱਖ। ਹੁਣ ਮੈਨੂੰ ਅੱਧੀ ਰਾਤ ਹੋ ਜਾਣੀ ਹੈ, ਇੱਕ ਬੰਨੇ ਉਹ ਰੋਈ ਜਾਂਦੀ ਹੈ। ਤੇ ਤੁਸੀਂ ਲਾਗੋਂ ਓਨੇ ਦਿਨ ਤੇ ਕਰਿਆ ਕਰੋ ਥੋੜਾ ਬਹੁਤਾ ਕੰਮ। ਜੇ ਵੱਧ ਕਰ
ਕਰਨੀ ਡਈ ਆ, ਕਿਉਂ ਜਾਨ ਖਾਧੀ, ਕਰਦੀ ਆ ਕੰਮ। ਲੀੜੇ ਨਾਲੇ ਜੋੜੀ ਵੀ ਜਾਂਦੀ, ਨਾਲੇ ਮੇਰੇ ਅੱਗੇ ਲਿਆ ਕੇ ਸੁੱਟ ਦਿੱਤੇ ਆ।
ਬਾਅਦ ਚ ਆਖੋਗੇ ਵੀ ਆਪ ਤੁਰ ਪਈ ਜਾ ਕੇ, ਖਰੇ ਦੂਜੇ ਅੰਦਰ ਬਹਿ ਹੀ
ਨਹੀਂ, ਮੈਂ ਜੋੜ ਦਿੰਨੀ ਆ, ਤੂੰ ਜਾ ਚਟਨੀ ਕੁੱਟ, ਮੈਂ ਜੋੜ ਦਿੰਨੀ, ਜਾ।
ਮੰਮੀ, ਅੱਜ ਚਟਨੀ ਨਹੀਂ ਜੇ ਕੁੱਟੀ।
ਮੈਨੂੰ ਰੋਟੀ ਪੰਮੋ ਨਹੀਂ ਲੰਘਦੀ ਓਦਾਂ, ਮੈਨੂੰ ਨਾ ਦੁਖੀ ਕਰਿਆ ਕਰ, ਚਟਨੀ ਕੁੱਟ ਕੇ ਰੋਟੀ ਲਿਆ ਦੇ।
ਓਦਾਂ ਆਂਹਦੇ ਵੀ ਡਾਕਟਰ ਆਂਹਦੇ ਠੰਡਾ ਪੂਤਨਾ ਦਾ ਊਂ ਗੋਡਿਆਂ ਤੇ ਮਾੜਾ, ਤੇ ਫਿਰ ਗੋਡੇ ਹੀ ਦੁਖਣੇ ਆ ਜਦੋਂ ਚਸਕੇ ਲਾਉਣੇ, ਜ਼ਬਾਨ ਤੇ ਤੁਹਾਡੀ ਟਿਕਦੀ ਨਹੀਂ ਆ।
ਜੋ ਮੈਨੂੰ ਕੁਛ, ਮੈਨੂੰ ਚਟਨੀ ਖਾ ਕੇ ਬੜਾ ਵਧੀਆ ਲੱਗਦਾ ਵਾ, ਤੂੰ ਮੈਨੂੰ ਮਾਸਾ ਕੁੱਟ ਦੇ, ਮੈਂ ਜੋੜ ਦਿੰਦੀ ਕੱਪੜੇ ਪਏ।
ਵਧੀਆ ਤੇ ਮੰਮੀ ਸਾਰਿਆਂ ਨੂੰ ਬੜਾ ਕੁਛ ਲੱਗਦਾ ਵਾ, ਪਰ ਗੱਲ ਆ ਗਰਮੀ ਦੀ, ਇੱਕ ਆ ਉੱਤੋਂ ਨਾਨੀ ਨਿਆਣੀ ਬਿਮਾਰ, ਜੇ ਦੋ ਕੁ ਦਿਨ ਨਾ ਵੀ ਖਾਧੀ ਜਾਊਗੀ, ਏਡੀ ਕੋਈ ਗੱਲ ਨਹੀਂ ਕਿ ਜੋੜ ਦੋ ਹੁਣ।
ਚਟਨੀ ਨੂੰ ਰੋਈ ਜਾਂਦੇ ਆ।
ਜੋੜ ਦਿੰਨੀ, ਜਾ ਤੂੰ ਜਾ ਚਟਨੀ ਕੁੱਟ ਕੇ ਲਿਆ, ਜੋੜ ਦਿੰਨੀ ਜਾ।
ਵੀ ਇੱਕ ਉਹ ਕੁੱਪਾ ਜਿਹਾ ਖਰਾਬ ਹੋ ਗਿਆ ਕਿ ਪਤਾ ਨਹੀਂ ਕਿਹੋ ਜਿਹੀ ਚੀਜ਼ ਆ, ਸਵੇਰੇ ਵਿਖਾ ਕੇ ਲਿਆ, ਮੇਰੇ ਤੋਂ ਰੋਜ਼ ਨਹੀਂ ਡੰਡੇ ਡੁੰਡੇ ਕੁੱਟੀ ਜਾਂਦੇ।
ਨਵਾਂ ਲਿਆ ਦੂੰਗੀ ਸਵੇਰੇ, ਨਵਾਂ ਲਿਆ ਦਿੰਨੀ ਸਵੇਰੇ। ਮੈਂ ਪੈਨਸ਼ਨ ਕਢਾਉਣੀ ਆਪਣੀ, ਕਢਾ ਕੇ ਤੇ ਨਵਾਂ ਉਹ ਪਰੇ ਲਿਆ ਦੂੰ ਤੈਨੂੰ। ਤੇ ਰੌਲਾ ਨਾ ਪਾਇਆ ਕਰ, ਕੰਮ ਚੁੱਪ ਕਰਕੇ ਕਰ ਦਿਆ ਕਰ। ਨਵਾਂ ਲਿਆ ਦੂੰ ਸਵੇਰੇ ਮੈਂ।
ਮੰਮੀ, ਥੋੜਾ ਕੰਮ ਹੋਵੇ ਤੇ ਮੈਂ ਆਪੇ ਚੁੱਪ ਕਰਕੇ ਕਰ ਦਿਆ ਕਰਾਂ। ਸਾਰਾ ਤੇ ਮੇਰੇ ਭਾਵੇਂ ਸਿਆਪਾ, ਮੈਂ ਕੀ ਕਰਾਂ?
ਤੇ ਵੇ ਪੁੱਤ, ਕੰਮ ਮੇਰੀ ਸੁਣ ਗੱਲ, ਕੰਮ ਆਪਣਾ ਆਪਾਂ ਹੀ ਕਰਨਾ, ਹੁਣ ਕੋਈ ਗੁਆਂਢੀਆਂ ਕਰ ਜਾਣਾ? ਰੌਲਾ ਪਾਇਆ ਕੀ ਕੋਈ ਬਣ ਜੂ ਕੋਈ ਫਾਇਦਾ?
ਕਰਦੀ ਆ, ਅੱਗੇ ਕਿਹੜਾ ਨਹੀਂ ਕਰਦੀ।
ਜਾ ਫਿਰ ਕੁੱਟ ਕੇ ਲਿਆ ਚਟਨੀ, ਲੀੜੇ ਲਿਆ ਮੈਂ ਜੇ ਆਨੀ ਤੇ ਕੁੜੀ ਵੀ ਮੈਨੂੰ ਇੱਥੇ ਫੜਾ ਦੇ, ਮੈਂ ਫੜ ਲੈਣੀ। ਹਜੇ ਤੇ ਇੱਕ ਨਿਆਣਾ ਏਦਾਂ ਕਰਦੀ ਤੇ ਸੁੱਖ ਨਾਲ ਗਾਂਹ ਰੱਬ ਨੇ ਜੀ ਲੈਣਾ, ਫਿਰ ਕੀ ਕਰੇਂਗੀ? ਫਿਰ ਤਾਂ ਜਿਹੜਾ ਮਾੜਾ ਮੋਟਾ ਕਰਦੀ ਤੂੰ ਇਹ ਵੀ ਛੱਡ ਦੇਂਗੀ।
ਤੇ ਕੰਮ ਤੇ ਫਿਰ ਮੰਮੀ ਕਰਨਾ ਹੀ ਪੈਣਾ ਨਿਆਣਿਆਂ ਦੇ ਨਾਲ, ਜਿੰਨੇ ਚਿਰ ਨਿਆਣੇ ਨਹੀਂ ਪਲਦੇ ਓਨਾ ਚਿਰ ਤੇ ਇਦਾਂ ਹੀ ਕਰਨਾ ਹੀ ਪੈਣਾ ਫਿਰ ਤੁਹਾਨੂੰ।
ਆਹ ਕਿਉਂ ਖਿਲਾਰ ਦਿੱਤੇ ਹੁਣ ਜੋੜੇ?
ਜੇ ਤੁਸੀਂ ਆਖੋ ਇਹ ਇੱਥੇ ਪਰੇ ਸੁੱਟਣੇ ਆ, ਗੱਲੇ ਜਿਹੇ ਰੱਖਣੇ ਆ। ਹਾਂ, ਮੇਰਾ ਤਾਂ ਸਾਰੀ ਦਿਹਾੜੀ ਐਂ ਸਿਰ ਖੁਰਕਣ ਨਹੀਂ ਹੁੰਦਾ। ਅਜੇ ਮੈਂ ਤੇ ਨਾਲੇ ਰੱਖੜੀ ਵੇਖ ਕੇ ਜਾਣੀ ਜੇ। ਜੇ ਦੀਦੀ ਨੂੰ ਫੋਨ ਕਰਨਾ ਵਾ, ਜੇ ਤੇ ਆਉਣਾ ਵਾ ਤੇ ਆ ਜੇ, ਬਾਅਦ ਚ ਨਾ ਆਖੋ ਵੀ ਮੈਂ ਤੂੰ ਤੁਰ ਗਈ ਆ। ਇੱਕ ਦਿਨ ਦਾ ਤੁਹਾਨੂੰ ਪਤਾ ਮੇਰੇ ਪਿੰਡ ਮੇਲਾ ਅਖੀਰਲੇ ਸਾਉਣ ਦੇ ਮਹੀਨੇ ਚ ਵੀਰਵਾਰ।
ਮੇਰੀ ਸੁਣ ਗੱਲ, ਹਜੇ ਕਿਤੇ ਰੱਖੜੀ ਆ ਗਈ, ਪਹਿਲਾਂ ਹੀ ਰੌਲਾ ਪਾਉਣ ਡੈ ਪੈਣੀ।
ਮੈਂ ਰੱਖੜੀ ਤੇ ਨਹੀਂ ਨਾ ਜਾਣਾ, ਮੈਂ ਪਹਿਲਾਂ ਜਾਣਾ ਥੋੜਾ ਟਾਈਮ। ਮੈਂ ਸਾਉਣ ਦੇ ਮਹੀਨੇ ਅਖੀਰਲੇ ਵੀਰਵਾਰ ਚੱਲ ਜਾਣਾ, ਮੇਲਾ ਹੁੰਦਾ ਵਾ ਸਾਡੇ। ਮੈਂ ਉਦੋਂ ਹੀ ਰੱਖੜੀ ਬੰਨ੍ਹਣ ਆਉਣੀ। ਰੱਖੜੀ ਤੁਹਾਨੂੰ ਪਤਾ ਮੈਂ ਆਪਣੇ ਭਤੀਜੇ ਨੂੰ ਹੀ ਬੰਨ੍ਹਣੀ ਹੈ, ਗੁਰਵੀਰ ਤੇ ਮੇਰੇ ਬਾਹਰ ਨੇ ਫਿਰ।
ਜਾਣਾ ਜਾਣਾ ਵਾ, ਚੱਲ ਜੀਂ, ਮੈਂ ਨਹੀਂ ਰੋਕਦੀ ਗੀ, ਪਰ ਇਹ ਆ ਜਾਣਾ ਸਾਰ ਦਿਹਾੜੀ ਆ, ਸਵੇਰੇ ਕਰ ਜੀਂ, ਸ਼ਾਮਾਂ ਨੂੰ ਇਹ ਆ ਵੀ ਚਲੋ ਮਾੜੀ ਚੰਗੀ ਮੈਂ ਸਬਜ਼ੀ ਬਣਾ ਛੱਡੂ, ਰੋਟੀਆਂ ਲਾ ਛੱਡੂੰਗੀ, ਜ਼ਿਆਦਾ ਕੰਮ ਨਹੀਂ ਮੇਰੇ ਕੋਲ ਹੁੰਦਾ ਤੇ ਜਾਣਾ ਸਾਰ ਦਿਹਾੜੀ ਆ।
ਮੰਮੀ ਵੇਖੋ ਵੀ ਰਾਤ ਤੇ ਮੈਨੂੰ ਇੱਕ ਲੱਗ ਜਾਣੀ ਜੀ। ਅੱਗੇ ਮੈਂ ਆਪਣੇ ਵੀ ਫੋਨ ਕਰਦੇ ਵੀ ਮਾਸੀ ਜ਼ਰੂਰ ਆਵੀਂ। ਅਸੀਂ ਰਾਤ ਰੱਖਣੀ, ਉਹ ਨਿਆਣੀ ਦਾ ਕਰਕੇ ਕਹਿ ਦਿੰਦੇ ਆ।
ਉਹ ਤਾਂ ਵਿਹਲੇ ਆ, ਉਹ ਤਾਂ ਵਿਹਲੇ ਆ, ਉਹਨਾਂ ਦਾ ਸਰ ਜਾਂਦਾ, ਉਹਦੀ ਘਰੇ ਬਥੇਰਾ ਕਰ ਲੈਂਦੇ ਆ।
ਮੰਮੀ ਵਿਹਲਾ ਕੌਣ ਵਾ? ਵਿਹਲਾ ਕੌਣ ਵਾ?
ਉਹ ਤਾਂ ਫੇਰੇ ਤੋਰੇ ਚ ਬਥੇਰੇ ਆ।
ਕਿਉਂ ਮੰਮੀ, ਕਿਉਂ ਵਿਹਲੇ ਆ? ਉਹਨਾਂ ਦੀ ਪੈਲੀ ਨਹੀਂ ਹੈਗੀ ਕਿ ਜ਼ਮੀਨ ਨਹੀਂ ਹੈਗੀ, ਕੀ ਨਹੀਂ ਹੈਗਾ ਉਹਨਾਂ ਦਾ? ਵਿਹਲੇ ਕਿਉਂ ਆ? ਜਿੰਨਾ ਆਪਾਂ ਨੂੰ ਆਪਣੇ ਤੋਂ ਦੁੱਗਣਾ ਕੰਮ ਆ ਉਹਨਾਂ ਨੂੰ।
ਹੈਗਾ ਦੁੱਗਣਾ, ਪਰ ਬਥੇਰੇ ਤੁਰੇ ਫਿਰਦੇ, ਕਦੀ ਉੱਥੇ ਕਦੀ ਇੱਥੇ, ਨਾਲ ਉਹ ਜਿਹਾ ਤੈਨੂੰ ਭਜਾਈ ਜਾਂਦੇ ਆ।
ਜਿੰਨਾ ਮੰਮੀ ਮੇਰੀ ਕੰਮ ਕਰਦੀ ਸਾਰੀ ਦਿਹਾੜੀ, ਉੱਥੇ ਸਬਜ਼ੀ 'ਚ ਵੀ ਗੋੜ, ਘਰੇ ਵੀ ਸਾਰੇ ਕੰਮ ਨਾਲ ਕਰਦੀ।
ਤੇਰੀ ਮੰਮੀ ਕਰਦੀ ਤੇ ਮੈਂ ਵਿਹਲੇ ਖਾਣੀ? ਤੂੰ ਮੈਨੂੰ ਮੰਜੀ ਤੇ ਪਾ ਕੇ ਖਵਾਉਣ ਡਈ ਆ।
ਤੁਸੀਂ ਨੀ ਮੰਮੀ ਇੰਨਾ ਕਰਦੇ ਕੰਮ। ਉਹਦੇ ਗੋਡੇ ਗਿੱਟੇ ਕਿੰਨੇ ਦੁਖਦੇ, ਖੁੰਡੀ ਨਾਲ ਤੁਰਦੀ ਤਾਂ ਵੀ ਸਾਰਾ ਕੰਮ ਕਰ ਲੈਂਦੀ ਆ।
ਆ ਮੈਨੂੰ ਗਲੋਂ ਲੱਥ ਜਾ। ਫੋਨ ਦੇ, ਮੈਂ ਆਪਣੀ ਕੁੜੀ ਨੂੰ ਫੋਨ ਕਰਨਾ।
ਆਹ ਹੁਣ ਲੂਤੀਆਂ ਲਾਉਣ ਬਹਿ ਜਿਓ ਵੀ ਮੇਰੇ ਨਾਲ ਇਦਾਂ ਕਰਦੀ ਆ।
ਅੱਗੇ ਮੈਂ ਕਿੰਨੀਆਂ ਕੁ ਲੂਤੀਆਂ ਲਾਉਣਾ, ਕਿੰਨੀ ਵਾਰੀ ਵਿਚਾਰੀ ਆਈ, ਕਦੀ ਤੇਰੇ ਮਾੜੀ ਚ।
ਤੇ ਜੇ ਤਾਂ ਉਹਨੇ ਮੈਨੂੰ ਐਤਕੀ ਪਿਛਲੀ ਵਾਰ ਮੈਨੂੰ ਵੱਧ ਘੱਟ ਕਰਕੇ ਗਈ, ਜੇ ਤੇ ਐਤਕੀ ਕੀਤੀ ਵੱਧ ਘੱਟ, ਜੇ ਗਾਂਹ ਦਾ ਇਰਾਦਾ ਤੇ ਵੇਖ ਲਈ। ਹੁਣ ਤੇ ਮੈਂ ਨਹੀਂ ਖਵਾਇਆ ਕਰਦੀ ਜੇ ਐਤਕੀ ਮੈਨੂੰ ਵਾਧੀਆਂ ਘਾਟੀਆਂ ਕੀਤੀਆਂ ਸੀ, ਮੈਂ ਭਰਜਾਈ ਆ ਉਹਦੀ।
ਤੂੰ ਨਾ ਐਡੇ ਡਰਾਵੇ ਕਿਸੇ ਘੱਟ ਹੀ ਦਿਆ ਕਰ। ਕੀ ਕਰ ਲੇਗੀ? ਲਿਆ ਦਓ ਤੇ ਮੇਰਾ ਹਿੱਸਾ ਤੇ ਮੇਰੀ ਧੀ ਦਾ ਤੇ ਲਿਆ, ਮੈਂ ਪਾਸੇ ਹੁੰਨੀ ਆ। ਮੈਂ ਤੇਰੇ ਜ਼ਰੂਰੀ ਆ?
ਹਿੱਸੇ ਦੇਣ ਵਾਲੇ ਤੇ ਪੁੱਛ ਲਓ, ਮੈਂ ਨਹੀਂ ਹਿੱਸੇ ਦੇਣੇ। ਅੱਜ ਦੇ ਗਲੇ 'ਚ ਸੁੱਟ ਦੋ, ਜੇ ਉਹ ਦਿੰਦਾ ਤੇ ਭਾਵੇਂ ਮੇਰੇ ਕੋਲੋਂ ਸਾਰੇ ਹੀ ਲੈ ਲਓ, ਮੇਰੇ ਹੱਕ ਦੇ ਹਿੱਸੇ ਨਹੀਂ ਧਰੇ ਉਹਨੇ।
ਐਡੇ ਡਰਾਵੇ ਨਾ ਮੈਨੂੰ ਦੇ। ਲਿਆ ਮੇਰਾ ਹਿੱਸਾ ਕੱਢ ਤੇ ਮੇਰੀ ਧੀ ਦਾ ਕੱਢੋ, ਲੈ ਮੈਂ ਆਪੇ ਵੱਖਰੀ ਪਕਾ ਕੇ ਖਾ ਲੈਨੀ ਆ। ਐਡੇ ਪਖੰਡ ਅਸੀਂ ਨੀ ਤੁਹਾਡੇ ਵੇਖਣੇ। ਮੈਂ ਰੋਜ਼ ਦਿਹਾੜੀ ਕੁੱਤੇ ਖਾਣੀ ਮੇਰੀ ਕਰਦੀ ਰਹਿੰਦੀ, ਖਾਣੀਆਂ ਦੋ ਬੁਰਕੀਆਂ ਹੁੰਦੀਆਂ।
ਹੁਣ ਚਟਨੀ ਆਖਿਆ।
ਮੰਮੀ, ਹਾਂ, ਹਿੱਸੇ ਦੀਆਂ ਗੱਲਾਂ ਕਰੇ ਨਾ ਕਰਿਆ ਕਰੋ। ਹਿੱਸੇ ਦੱਸੋ ਵੀ ਤੁਸੀਂ ਕਿਹਨੂੰ ਦੇਣੇ ਆ।
ਮੈਂ ਜਿੰਨੂੰ ਮਰਜ਼ੀ ਦਵਾਂ।
ਸਾਂਭਣਾ ਦੱਸ ਤਾਂ ਅਖੀਰਲੀ ਵਾਰ ਤੁਹਾਨੂੰ ਇਹੀ ਆ।
ਨਾ ਸਾਂਭੀ ਤੂੰ ਮੈਨੂੰ।
ਪੈਲੀ ਨੇ ਤਾਂ ਤੁਹਾਨੂੰ ਸਾਂਭ ਨਹੀਂ ਦੇਣਾ ਮੰਜੇ ਤੋਂ।
ਮੈਨੂੰ ਨਾ ਸਾਂਭੀ ਤੂੰ, ਮੈਂ ਇਹੋ ਜਿਹਾ ਸਾਂਭ
ਬਸ ਸ਼ਰਮ ਦੇ ਮਾਰੀ ਮੈਨੂੰ ਸਾਂਭਣਾ ਪੈਣਾ ਵਾ ਲੋਕਾਂ ਨੂੰ ਵਿਖਾਉਣ ਲੱਗੀ।
ਅੱਜ ਤੇ ਜੇ ਜੀ ਅੱਜ ਕੁੱਤੇ ਖਾਣੀ ਕਰਦੇ, ਕੱਲ ਨੂੰ ਇਹੋ ਜਿਹਾ ਸਾਂਭ ਵੀ ਲਵੇਂਗੀ।
ਨਾਲੇ ਜਿਹਨੇ ਮੇਰੇ ਹੱਥ ਤੇ ਹਿੱਸੇ ਧਰੇ, ਮੇਰੇ ਤੋਂ ਕੀ ਮੰਗਦੇ? ਜਿੰਨੇ ਹਿੱਸੇ ਦੇਣੇ ਤੁਹਾਨੂੰ, ਉਹਦੇ ਕੋਲ ਮੰਗੋ, ਉਹਦੇ ਨਾਲ ਲੜੋ। ਮੈਨੂੰ ਮੇਰੇ ਕਿਹੜੇ ਉਹਦੇ ਨਾਂ ਕਰਤੇ 12 ਕਿੱਲੇ?
ਉਹ ਵੀ ਤੇਰਾ ਹੀ ਆ। ਉਹਦਾ ਰਾਤ ਬਾਹਰ ਪਏ ਹੁੰਦੇ ਤੇ ਅੰਦਰ ਕੁੜ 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 ਦੀ ਆਵਾਜ਼ ਆਈ ਜਾਂਦੀ ਅੰਦਰ।
ਮੇਰੀ ਇਹਨੂੰ ਹਿੱਸਾ ਕੀ ਸਾਰੀ ਲੈ ਲਓ। ਰੋਟੀ ਮਿਲਣੀ ਤੇ ਮਿਲ ਹੀ ਜਾਣੀ, ਖਾ ਹੀ ਲੈਣੀ।
ਕੁੜ ਕੁੜ ਦੀ ਆਵਾਜ਼ ਆਈ ਜਾਂਦੀ, ਪਤਾ ਨੀ ਕੀ ਉਹਦੇ ਤੂੰ ਕੰਨ ਭਰਦੀ ਰਹਿੰਦੀ, 10-10 ਵਜੇ ਤੱਕ ਬਾਹਰ ਆਵਾਜ਼ਾਂ ਆਉਂਦੀਆਂ ਰਹਿੰਦੀਆਂ। ਮੈਂ ਲਾਉਣਾ ਕੁੜੀ ਨੂੰ।
ਫੜਾ ਜਾਂਦੀ ਆ ਫੋਨ ਫਿਰ ਫੋਨ ਨਾ ਆਕੜਾਂ ਬਾਹਾਂ ਆਕੜੀਆਂ ਰਹਿੰਦੀਆਂ ਨੇ।
ਕੁੜ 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 ਮੁੰਡੇ ਦੇ ਕੰਨਾਂ ਨਾਲ ਡਈ ਰਹਿੰਦੀ।
ਆ ਬੈਟਰੀ ਲੋ ਜੇ, ਬਾਹਲੀ ਗੱਲ ਨਾ ਕਰਿਓ।
ਤੁਹਾਡੇ ਤੇ ਬੈਟਰੀ ਲੋ ਹੀ ਰਹਿੰਦੀ ਆ, ਹਾਂ ਕੀ ਬਟਨ 'ਚ ਨੱਪੀ ਜਾਨੀ।
ਆ ਜਾਊਗਾ ਲਾਉਣ ਦਾ ਚੱਜ।
ਬੱਲੇ ਤੇਰੇ, ਫੋਨ ਮੈਨੂੰ ਲਾਉਣਾ ਨਹੀਂ ਆਉਂਦਾ।
ਫੋਨ ਨਾ ਗਲਤ ਨੰਬਰ ਲਾ ਕੇ, ਮੇਰਾ ਤਾਂ ਅੱਗੇ ਫੋਨ ਹੈਂਗ ਹੋਇਆ ਵਾ।
ਜਾ ਜਾ ਕੰਮ ਕਰ ਜਾ ਕੇ, ਅੱਗ ਨਹੀਂ ਲੱਗੀ ਤੇਰੇ ਫੋਨ ਨੂੰ, ਮੈਂ ਵੀ ਨਵਾਂ ਲੈਣੀ, ਮੁੰਡੇ ਨੂੰ ਆਂਹਦੀ ਮੈਨੂੰ ਲੈ ਕੇ ਦੇ।
ਆਹੋ, ਹੁਣ ਸੋਹਣੇ ਲੱਗੋਗੇ ਫੋਨ ਫੜਦੇ ਹੱਥ 'ਚ ਬਜ਼ਾਰਾ
ਕਿਉਂ ਫੋਨ ਫੜਨ ਨੂੰ ਕੀ ਹੁੰਦਾ? ਫੋਨ ਫੜਨ ਦਾ ਕੋਈ ਮਾੜਾ ਲੱਗਦਾ ਵਾ? ਤੈਨੂੰ ਸਭ ਕੁਝ ਚਾਹੀਦਾ, ਕਦੀ ਸੁਰਖੇ ਬਿੰਦੇ, ਕਦੀ ਵੰਨ ਸਵੰਨਾ ਲੀੜਾ ਲੱਤਾ, ਕਦੀ ਪੂੰਝੇ ਵੰਨ ਸਵੰਨੇ ਕਰਾ ਲਏ। ਉਹ ਤੈਨੂੰ ਹੀ ਸਭ ਕੁਝ ਚਾਹੀਦਾ ਕਿ ਮੈਨੂੰ ਤਾਂ ਫੋਨ ਵੀ ਮਾੜਾ ਲੱਗਦਾ।
ਗੋਡਿਆਂ ਦਾ ਤੁਰਿਆ ਨਹੀਂ ਜਾਂਦਾ ਤੇ ਫੋਨ ਭਾਲਦੀ। ਫੋਨ ਕੱਲਾ ਕੱਲਾ ਨਾ ਆਈਫੋਨ ਚੱਲੇ ਜੇ ਨਵੇਂ, ਉਹ ਕਿਉਂ ਲਿਖ ਕੇ ਦਵੇ ਤੁਹਾਨੂੰ, ਕਿਹੜੇ ਲੈ ਜੂ।
ਹੈਲੋ, ਹਾਂ ਵਧੀਆ ਵਧੀਆ ਪ੍ਰੀਤ, ਤੂੰ ਸੁਣਾ ਆਪਣੇ।
ਮੈਨੂੰ ਤਾਂ ਲਿਖ ਕੇ ਦਿੱਤਾ ਸੜਿਆ ਨਹੀਂ ਗਿਆ। ਟੁੱਟਾ ਜਿਹਾ ਫੋਨ ਲਿਖ ਕੇ।
ਕੁਛ ਨੀ, ਆਈ ਭਰਜਾਈ ਤੇਰੀ ਰੌਲਾ ਪਾਉਂਦੀ ਫਿਰਦੀ। ਕੋਈ ਨੀ ਪ੍ਰੀਤ, ਤੈਨੂੰ ਤਾਂ ਮੈਂ ਕਦੀ ਦੱਸਿਆ ਹੀ ਨਹੀਂ। ਇਹ ਤਾਂ ਮੈਨੂੰ ਪੈਣਾ 24 ਘੰਟੇ ਖਿੱਚ ਖਿੱਚ ਪੈਂਦੀ ਰਹਿੰਦੀ, ਮੇਰੇ ਨਾਲ ਲੜਦੀ ਰਹਿੰਦੀ ਹੈ। ਜੇ ਮੈਂ ਕੋਈ ਕੰਮ ਕਹਿ ਦਿੰਦੀ ਹੈ ਤੇ ਮੈਨੂੰ ਇੰਨੀਆਂ ਗੱਲਾਂ ਕਰਦੀ। ਤੈਨੂੰ ਪਤਾ ਹੁਣ ਸਰੀਰ ਉਮਰ ਦੇ ਹਿਸਾਬ ਨਾਲ ਸਰੀਰ ਮੇਰਾ ਰਹਿ ਗਿਆ, ਮੈਥੋਂ ਕੰਮ ਨਹੀਂ ਹੁੰਦਾ। ਆਂਦੀ ਕੰਮ ਕਰ, ਫਿਰ ਵੀ ਮੈਂ ਦੋਵੇਂ ਟਾਈਮ ਆਟਾ ਗੁੰਨ ਕੇ ਰੋਟੀਆਂ ਲਾ ਦਿੰਦੀ, ਮੈਂ ਸਾਰਾ ਕੰਮ ਕਰ ਦਿੰਦੀ। ਹੁਣ ਮੈਂ ਕਿਹਾ ਚਟਨੀ ਕੁੱਟ ਦੇ, ਤੈਨੂੰ ਪਤਾ ਆਪਾਂ ਸ਼ੁਰੂ ਤੋਂ ਗਿੱਝੇ ਚਟਨੀ ਖਾਣ ਵੀ ਚਟਨੀ ਕੁੱਟ ਦੇ। ਹਾਂ, ਆਂਦੀ ਵੀ ਉਹ ਕੁੱਪਾ ਜਿਹਾ ਖਰਾਬ ਹੋ ਗਿਆ ਗ੍ਰਾਈਂਡਰ ਜਿਹਦਾ, ਤੇ ਮੈਂ ਇਹ ਮੇਰੇ ਕੋਲ ਕੁੰਡੇ 'ਚ ਨਹੀਂ ਕੁੱਟੀ ਜਾਂਦੀ, ਤੇ ਉੱਠ ਕੇ ਤੇ ਕੁੱਟ ਲਾ। ਹਜੇ ਲੰਗਰ ਨਹੀਂ ਦਿੱਤਾ, ਕਿਹੜੇ ਵੇਲੇ ਦੀਆਂ ਮੈਂ ਟਾਈਮ ਦੀਆਂ ਰੋਟੀਆਂ ਪਕਾਈਆਂ। ਇੰਨੀ ਮੇਰੀ ਕੁੱਤੇ ਖਾਣੀ ਕਰਦੀ, ਤੂੰ ਗੱਲਾਂ ਹੀ ਛੱਡ ਦੇ। ਕਦੀ ਆਂਦੀ ਮੈਂ ਪੇਕੇ ਜਾਣਾ, ਕਦੀ ਮੈਂ ਕੁਛ ਕਹਿੰਦੀ ਆ ਤੇ ਪ੍ਰੀਤ ਆ ਕੇ ਇਹਦੇ ਨਾਲ ਗੱਲ ਕਰ। ਆਹੋ, ਬਹੁਤਾ ਨਾ ਮਾੜਾ ਕੁਛ ਕਵੀਂ ਤੂੰ, ਨਾ ਐਵੇਂ ਮਾੜੀ ਬਣੀ, ਪਰ ਇਹਨੂੰ ਮਾੜਾ ਮੋਟਾ ਤੈਨੂੰ ਕਹਿਣਾ ਹੀ ਪੈਣਾ ਜਿੱਦਾਂ ਇਹ ਕਰਦੀ ਹੈ। ਆਹੋ, ਕੋਈ ਨੀ, ਰੱਖੜੀ 'ਚ ਬਥੇਰੇ ਦੇਣ ਆ, ਫੇਰ ਆ ਜੀ ਰੱਖੜੀ ਨੂੰ, ਇੱਕ ਵਾਰੀ ਆ ਮੇਰੀ ਧੀ ਤੇ ਆ ਕੇ ਇਹਦੇ ਨਾਲ ਗੱਲ ਕਰ। ਇੰਨੀ ਬੇਇੱਜ਼ਤੀ ਨੀ ਮੇਰੇ ਕੋਲ ਕਰਾਈ ਜਾਂਦੀ, 24 ਘੰਟੇ ਮੇਰੀ ਬੇਇੱਜ਼ਤੀ ਕਰਦੀ ਇਹ। ਕੁੜੀ ਚੰਗੀ ਭਲੀ ਖੇਡਣ ਡਈ, ਉਹਨੂੰ ਦਵਾਈ ਦਵਾ ਦਿਓ, ਉਹਨੂੰ ਦਵਾਈ ਦਵਾ ਦਿਓ, ਬਸ ਪੈਸੇ ਹੀ ਫੂਕੀ ਜਾਣੇ, ਕਿਸੇ ਤਰ੍ਹਾਂ ਪੈਸੇ ਹੀ ਫੂਕੀ ਜਾਣੇ। ਪੈਸਾ ਨੀ ਇਹਨੇ ਰਹਿਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜਾਏ। ਆਹੋ, ਹਾਂ, ਨਾ ਨਾ, ਚੰਗੀ ਭਲੀ ਖੇਡਣ ਡਈ ਆ, ਬੜੀ ਸੋਹਣੀ, ਮੇਰੇ ਕੋਲ ਆ ਕੇ ਬਹਿ ਕੇ ਖੇਡ ਜਾਂਦੀ, ਨਾ ਤਾਂ ਮੇਰੇ ਕੋਲ ਹੀ ਬਹਾਉਂਦੀ ਉਹਨੂੰ। ਹਾਏ ਰੋਈ ਜਾਂਦੀ, ਹਾਏ ਰੋਈ ਜਾਂਦੀ, ਹਾਏ ਰੋਈ ਜਾਂਦੀ, ਬਸ ਆਹ ਕੁਛ ਹੀ ਕਰੀ ਜਾਂਦੀ। ਰੋਂਦੀ ਰਾਂਦੀ ਕੁੜੀ ਕੱਖ ਵੀ ਨੀ। ਆਵੇ ਹੁਣ ਸੁਣਿਆ ਹੀ ਸੀ ਫੋਨ 'ਚ ਕਿੱਦਾਂ ਰੌਲਾ ਪਾਉਂਦੀ, ਏਦਾਂ ਹੀ ਮੇਰੇ ਕੋਲ ਤੁਰੀ ਫਿਰਦੀ ਰੌਲਾ ਪਾਉਂਦੀ ਰਹਿੰਦੀ। ਤੇ ਹੋਰ ਲੰਗਰ ਖਾਣਾ ਹੋ ਜਾਏਗਾ ਤਾਂ ਟਾਈਮ ਵੇਲਾ ਕਿੰਨਾ ਹੋ ਗਿਆ ਤੇ ਰੋਟੀ ਖਾਣੀ, ਰੋਟੀ ਦਿੱਤੀ ਨੀ। ਚੱਲ ਤੂੰ ਲੈ ਕੇ ਸਵੇਰੇ ਪ੍ਰਾਹੁਣੇ ਨੂੰ ਤੇ ਆਵੀਂ ਘੜੀ ਕੁ, ਚੰਗਾ। ਆਹੋ, ਇਹਦੇ ਨਾਲ ਗੱਲ ਕਰਨੀ ਪੈਣੀ, ਨਹੀਂ ਤੇ ਫਿਰ ਮੇਰਾ ਹਿੱਸਾ ਦੇਣ ਮੈਨੂੰ, ਮੈਂ ਆਪਣੀ ਜਿਵੇਂ ਮਰਜ਼ੀ ਪਕਾ ਕੇ ਖਾਣਾ, ਮੈਂ ਰੋਜ਼ ਕੁੱਤੇ ਖਾਣੀ ਥੋੜੀ ਇਹਨਾਂ ਤੋਂ ਕਰਾਉਣੀ। ਚਲ ਆ ਜਾ, ਕਰਦੇ ਸਵੇਰੇ ਗੱਲ। ਹੋਰ ਠੀਕ ਠਾਕ, ਬੱਚੇ ਠੀਕ ਹੀ? ਤੁਸੀਂ ਖਾ ਲਿਆ ਰੋਟੀ ਪਾਣੀ? ਚੱਲ ਚੰਗਾ ਫਿਰ, ਹੈਂ। ਕੋਈ ਨਹੀਂ, ਮੈਂ ਹੁਣ ਆਪੇ ਫੜ ਕੇ ਖਾ ਲੈਨੀ ਆ, ਤੂੰ ਨਾ ਟੈਨਸ਼ਨ ਲਵੀਂ, ਪਰ ਸਵੇਰੇ ਆ ਜੀਂ, ਚੰਗਾ? ਚੰਗਾ। ਕੁੜੀ ਵਿਚਾਰੀ ਨੂੰ ਦੱਸੇ, ਹੁਣ ਆ ਕੇ ਕਰੂਗੀ ਗੱਲ।
ਫੜਾਓ ਫੋਨ ਮੇਰੇ, ਜੇ ਕਰ ਲਈ ਗੱਲ, ਮੈਂ ਆਪਣੀ ਆਪ ਮੰਮੀ ਨੂੰ ਲਾਉਣਾ ਵਾ। ਹੁਣ ਘੰਟਾ ਹੋ ਗਿਆ ਬੈਠੇ।
2 ਮਿੰਟ ਗੱਲ ਕੁੜੀ ਨੇ ਕੀਤੀ, ਉਸੇ ਵੇਲੇ ਫੋਨ ਖੋਹ ਕੇ ਲੈ ਗਈ। ਫੋਨ ਤੇ ਇੱਕ ਮਿੰਟ ਵੀ ਨਹੀਂ ਦਿੰਦੇ। ਦੱਸ ਮੈਂ ਫੋਨ 'ਚ ਕੁਛ ਕੱਢ ਲੈਣਾ ਕਿ ਪਾ ਲੈਣਾ, ਕੀ ਖਾ ਲੈਣਾ ਮੈਂ ਫੋਨ ਦੇ ਵਿੱਚੋਂ? ਆਪ 24 ਘੰਟੇ ਆਪਣੀ ਮਾਂ ਨਾਲ ਲੱਗੀ ਰਹਿੰਦੀ, ਕਦੀ ਭਰਾਵਾਂ ਦਾ ਬਾਹਰੋਂ ਫੋਨ ਆ ਜਾਂਦਾ, ਕਦੀ ਮਾਂ ਦਾ ਆ ਜਾਂਦਾ, ਕਦੀ ਵੀਡੀਓ ਕਾਲਾਂ ਆ ਜਾਂਦੀਆਂ, ਕਦੀ ਉਦੋਂ ਤੇ ਬੜੀ ਏ ਹੇ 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 ਕਰਕੇ ਗੱਲਾਂ ਕਰਦੀ। ਤੇ ਜੇ ਮੈਂ ਆਪਣੀ ਕੁੜੀ ਨਾਲ 2 ਮਿੰਟ ਕਰਨ ਲੱਗੀ ਤੇ ਉਸੇ ਵੇਲੇ ਫੋਨ ਖੋਹ ਕੇ ਸਗਾਤ ਲੈ ਗਈ। ਚੱਲ ਮਣਾ ਰੋਟੀ ਫੜ ਕੇ ਖਾ, ਕਿੱਥੇ ਤੂੰ ਏਡੇ ਕਰਮ ਕੀਤੇ, ਤੈਨੂੰ ਰੋਟੀ ਫੜਾ ਦੂਗੀ। ਹਾਏ। ਤੇ ਲੰਗਰ ਲਾਓ ਵੀ ਆਪ ਤੇ ਖਾਓ ਵੀ ਆਪ। ਇੰਨਾ ਨੀ ਕਿਤੇ ਫੜਾ ਹੀ ਦੇਣੀ ਵੀ ਚੱਲ ਰੋਟੀ ਫੜਾ ਆਵਾਂ।